ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੀ ਗੁਰੂ ਰੂਪ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਨੁੱਖੀ ਅਧਿਕਾਰਾਂ ਦੀ ਗੱਲ ਹੁੰਦੀ, ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੀ ਗੱਲ ਹੋ ਰਹੀ, ਉਹਦੇ ਵਿੱਚ ਉਸ ਸਾਰੀ ਲੜੀ ਦੇ ਵਿੱਚੋਂ ਅਸੀਂ ਅੱਜ ਆਪਣੇ ਹਾਲਾਤਾਂ ਦੀ ਗੱਲ ਕਰਦੇ ਵੀ ਸਿੱਖ ਕਿੱਥੇ ਖੜ੍ਹੇ ਨੇ। ਗੱਲ ਇੱਥੋਂ ਹੋਈ ਆ ਕਿ ਦੁਨੀਆ ਦੇ ਵਿੱਚ ਸਾਰੇ ਬੰਦੇ ਆਪਣੇ ਹੱਕਾਂ ਲਈ ਲੜਦੇ ਆ, ਜੂਝਦੇ ਆ। ਅਸੀਂ ਵੀ ਗੱਲ ਇਹੋ ਕਰਦੇ ਪਏ ਹਾਂ ਹਾਲ ਦੀ ਘੜੀ ਵੀ ਅਸੀਂ ਆਪਣੇ ਹੱਕਾਂ ਲਈ ਕਿੱਦਣ ਆਵਾਜ਼ ਬੁਲੰਦ ਕਰਨੀ। ਈਵਨ ਹੁਣੇ ਜਸਟਿਸ ਸਾਹਿਬ ਬੋਲ ਕੇ ਉਹ ਵੀ ਇਹੋ ਕਹਿ ਕੇ ਗਏ ਵੀ ਆਪਣੇ ਹੱਕਾਂ ਲਈ ਅਸੀਂ ਕਿੱਦਣ ਖੜ੍ਹਨਾ, ਕਿੱਦਣ ਬੋਲਣਾ, ਉਹਨੂੰ ਪਹਿਲਾਂ ਉਹਨਾਂ ਕੁ ਤੇ ਸ਼ੁਰੂ ਕਰ ਲਈਏ। ਪਰ ਗੁਰੂ ਮਹਾਰਾਜ ਦੀ ਸ਼ਹਾਦਤ ਜਿਹੜੀ ਹੋਈ ਸੀ, ਉਹ ਅਸੀਂ ਸਾਰੇ ਇਸ ਗੱਲ ਨੂੰ ਸਮਝਦੇ ਹਾਂ ਕਿ ਜਿਹੜਾ ਉਸ ਸਮੇਂ ਜਨੇਊ ਲਾਹਿਆ ਜਾ ਰਿਹਾ ਸੀ, ਜਿਹੜਾ ਹਿੰਦੂ ਧਰਮ ਸੀ, ਉਹਨੂੰ ਧੱਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ, ਜਿਹਦੇ ਨਾਲ ਗੁਰੂ ਮਹਾਰਾਜ ਸਹਿਮਤ ਨਹੀਂ ਸੀ। ਨੌ ਸਾਲ ਦੀ ਉਮਰ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੇ ਪਾਂਡੇ ਨੂੰ ਸਾਫ਼ ਕਹਿ ਤਾ ਵੀ ਮੈਂ ਜਨੇਊ ਨਹੀਂ ਪਾਉਣਾ। ਪਹਿਲੇ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ ਦੇ ਵਿੱਚ ਜਨੇਊ ਨੂੰ ਪਾਉਣ ਤੋਂ ਇਨਕਾਰ ਕਰਦੇ ਨੇ। ਦਸਵੇਂ ਜਾਮੇ ਦੇ ਵਿੱਚ ਗੁਰੂ ਨਾਨਕ ਮਹਾਰਾਜ ਨੌ ਸਾਲ ਦੀ ਉਮਰ 'ਚ ਹੀ ਉਸ ਸਮੇਂ ਗੁਰਤਾ ਗੱਦੀ 'ਤੇ ਬਿਰਾਜਮਾਨ ਆਪਣੇ ਪਿਤਾ ਜੀ ਨੂੰ ਉਸੇ ਜਨੇਊ ਨੂੰ ਬਚਾਉਣ ਦੇ ਲਈ ਸ਼ਹਾਦਤ ਦੇਣ ਦੇ ਲਈ ਪ੍ਰੇਰਿਤ ਵੀ ਕਰਦੇ। ਪਰ ਜਿਹੜੀ ਸਾਡੇ ਵਾਸਤੇ ਵਿੱਚੋਂ ਗੱਲ ਸਿੱਖਣ ਵਾਲੀ ਉਹ ਕੀ ਆ, ਜਿਹੜੀ ਪ੍ਰੋਫੈਸਰ ਸਾਹਿਬ ਨੇ ਜਿੱਥੋਂ ਸ਼ੁਰੂ ਕੀਤੀ ਸੀ ਵੀ ਨਾ ਡਰਾਉਣਾ ਤੇ ਨਾ ਧੱਕੇ ਨਾਲ ਡਰਨਾ ਤੇਰੇ ਕੋਲੋਂ, ਨਾ ਪਾਉਣਾ ਤੇ ਨਾ ਕਿਸੇ ਨੂੰ ਲਾਹੁਣ ਦੇਣਾ। ਹੁਣ ਜਿਹੜੀ ਲਾਹੁਣ ਦੀ ਗੱਲ ਆਉਂਦੀ ਹੈ, ਸਾਡੇ ਇਤਿਹਾਸ ਦੇ ਵਿੱਚ ਇਹ ਗੱਲਾਂ ਪ੍ਰਚਾਰੀਆਂ ਗਈਆਂ ਵੀ ਔਰੰਗਜ਼ੇਬ ਜਨੇਊ ਲਾਹੁੰਦਾ ਹੈ। ਔਰੰਗਜ਼ੇਬ ਦਾ ਨਾਮ ਵੱਜਦਾ ਜੀ। ਹੁਣ ਇਹ ਸਾਨੂੰ ਸਾਰਿਆਂ ਨੂੰ ਪਤਾ ਵੀ ਔਰੰਗਜ਼ੇਬ ਸਵੇਰੇ ਚਾਹ ਦਾ ਕੱਪ ਪੀ ਕੇ ਤੇ ਘੋੜੇ ਤੇ ਤੇ ਚੜ੍ਹ ਨਹੀਂ ਜਾਂਦਾ ਵੀ ਜਿਹੜਾ ਹਿੰਦੂ ਸਾਹਮਣੇ ਆ ਉਹਦਾ ਜਨੇਊ ਲਾਹ ਕੇ ਪਰੇ ਮਾਰਨਾ ਮੈਂ। ਇਵੇਂ ਤਾਂ ਨਹੀਂ ਨਾ ਹੁੰਦਾ ਵੀ ਔਰੰਗਜ਼ੇਬ ਸਵੇਰੇ ਉੱਠਿਆ, ਮੂੰਹ ਹੱਥ ਧੋਤਾ, ਪਾਈ ਘੋੜੇ ਤੇ ਕਾਠੀ ਤੇ ਤੁਰ ਪਿਆ ਵੀ ਚਲੋ ਜੀ ਹਿੰਦੂਆਂ ਦੇ ਜਨੇਊ ਲਾਹੀਏ। ਔਰੰਗਜ਼ੇਬ ਦਾ ਨਾਮ ਇਸ ਕਰਕੇ ਵੱਜਦਾ ਵੀ ਸਮੇਂ ਦਾ ਸ਼ਾਸਕ ਸੀ। ਤੇ ਉਸੇ ਔਰੰਗਜ਼ੇਬ ਦੇ ਅਧੀਨ ਬਹੁਤ ਸਾਰੇ ਹਿੰਦੂ ਕੰਮ ਵੀ ਕਰਦੇ। ਜਿੱਥੇ ਗੱਲ ਸਾਡੀ ਅੱਜ ਸਿੱਖਾਂ ਦੀ ਆਉਣੀ, ਮੈਂ ਸਿਰਫ ਉੱਥੇ ਗੱਲ ਜੋੜਨੀ। ਇੱਦਾਂ ਵੀ ਨਹੀਂ ਵੀ ਔਰੰਗਜ਼ੇਬ ਨੇ ਸਾਰੇ ਹਿੰਦੂਆਂ ਦੇ ਲਾਹ ਲਾਹ ਕੇ ਜਨੇਊ ਸੁੱਟ ਤੇ। ਬੜੇ ਉਹਦੇ ਆਪਣੇ ਦਰਬਾਰ ਦੇ ਵਿੱਚ ਹਿੰਦੂ ਕੰਮ ਕਰਦੇ। ਈਵਨ ਤੁਸੀਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਵੀ ਅਸੀਂ ਜਿਹੜਾ ਸਾਕਾ ਸਰਹੰਦ ਆ ਉਹ ਸਾਰਾ ਪੜ੍ਹਦੇ ਹਾਂ ਜਦੋਂ, ਉਹਦੇ 'ਚ ਸੁੱਚਾ ਨੰਦ ਦਾ ਨਾਮ ਹੀ ਆਉਂਦਾ ਤੇ ਉਹ ਔਰੰਗਜ਼ੇਬ ਦਾ ਨੌਕਰ ਆ ਤੇ ਉਹ ਉਹਦਾ ਧਰਮ ਕਿਹੜਾ ਬਈ? ਇਹਦਾ ਮਤਲਬ ਇਹ ਹੋਇਆ ਵੀ ਔਰੰਗਜ਼ੇਬ ਹਿੰਦੂਆਂ ਦਾ ਵਿਰੋਧੀ ਉਸ ਤਰੀਕੇ ਨਾਲ ਨਹੀਂ ਜਿਸ ਤਰੀਕੇ ਨਾਲ ਬਣਾਇਆ ਗਿਆ ਵੀ ਉਹਨੇ ਸਾਰੇ ਮਾਰ ਦੇਣੇ। ਉਹ ਹਿੰਦੂਤਵੀ ਸੋਚ ਦਾ ਵਿਰੋਧੀ ਸੀ ਤੇ ਜਿਹੜੇ ਹਿੰਦੂ ਹੋ ਕੇ ਵੀ ਸੋਚ ਛੱਡ ਕੇ ਉਹਦੇ ਅਧੀਨ ਨੌਕਰੀਆਂ ਕਰਦੇ ਸੀ। ਅੱਜ ਸਾਡੇ ਨਾਲ ਵੀ ਐਵੇਂ ਹੁੰਦਾ। ਸਿੱਖ ਸੋਚ ਦੀ ਵਿਰੋਧੀ ਅੱਜ ਹਿੰਦੂਤਵੀ ਸੋਚ ਆ, ਪਰ ਕਈ ਸਾਡੇ ਆਪਣੇ ਹੀ ਸਿਰਾਂ ਤੇ ਪੱਗਾਂ ਵਾਲੇ ਉਸੇ ਹਿੰਦੂਤਵੀ ਸੋਚ ਦੀਆਂ ਸਟੇਜਾਂ ਦੇ ਉੱਤੇ ਸਾਨੂੰ ਗਰਜਦੇ ਦਿਖਦੇ ਨੇ, ਜਿਹੜੇ ਸਾਨੂੰ ਇਹ ਕਹਿੰਦੇ ਨੇ ਵੀ ਨਹੀਂ ਜੀ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੋਂ ਦੇ ਅਸੀਂ ਆਹ ਲੈ ਕੇ ਦੇਣਾ, ਇੱਥੇ ਤੇ ਸਾਡੀ ਕੌਮ ਨੂੰ ਆਹ ਮਿਲਿਆ, ਇੱਥੋਂ ਸਾਡੀ ਕੌਮ ਨੂੰ ਆਹ ਮਿਲਿਆ। ਸੋ ਸਾਨੂੰ ਇਸ ਹਿੰਦੁਸਤਾਨ ਦੀ ਸਟੇਜ ਦੇ ਵਿੱਚੋਂ ਕੁਝ ਨਹੀਂ ਮਿਲਿਆ ਸਿਵਾਏ ਜਲਾਲਤ ਤੋਂ। ਤੇ ਨਾ ਉਸ ਸਮੇਂ ਦਾ ਸ਼ਾਸਕ ਇਸ ਤਰੀਕੇ ਨਾਲ ਵਿਰੋਧੀ ਸੀ ਵੀ ਜਿਹੜਾ ਵੀ ਆ ਉਹਦਾ ਗਾਟਾ ਲਾਹ ਦੇਣਾ, ਤੇ ਨਾ ਅੱਜ ਵਾਲਾ ਆ ਜਿਹੜੀ ਜੁਝਾਰ ਨੇ ਗੱਲ ਕੀਤੀ। ਤੁਸੀਂ ਆਪਣੇ ਹਿਸਾਬ ਦੇ ਨਾਲ ਢਾਲ ਲਓ ਤੇ ਫਿਰ ਉਹ ਤੁਹਾਡਾ ਵਿਰੋਧੀ ਨਹੀਂ ਗਾ। ਮਤਲਬ ਜੇ ਉਹਨੇ ਤੁਹਾਨੂੰ ਆਪਣੇ ਹਿਸਾਬ ਨਾਲ ਢਾਲ ਲਿਆ, ਫਿਰ ਨਹੀਂ ਉਹ ਤੁਹਾਡਾ ਵਿਰੋਧੀ। ਫਿਰ ਜਹਾਜ਼ ਦੇ ਵਿੱਚ ਸਫ਼ਰ ਕਰ ਲੈਂਦਾ ਆ ਬੰਦਾ ਆਗੂ ਕਿਰਪਾਨ ਹੱਥ 'ਚ ਫੜ ਕੇ, ਜੇ ਤੁਸੀਂ ਉਹਨਾਂ ਦੀ ਸੋਚ ਦੇ ਅਧੀਨ ਲੰਘ ਗਏ ਹੋ। ਤੇ ਜੇ ਨਹੀਂ ਲੰਘੇ ਤੇ ਤੁਹਾਡਾ ਵਿਦਿਆਰਥੀ ਕੜਾ ਪਾ ਕੇ ਪੇਪਰ ਵੀ ਨਹੀਂ ਦੇ ਸਕਦਾ। ਗੱਲ ਜਜ਼ਬ ਹੋਣ ਦੀ ਆ, ਗੱਲ ਉਹਨਾਂ ਦੀ ਈਨ ਮੰਨ ਲੈਣ ਦੀ ਆ। ਤੇ ਜਿੱਥੋਂ ਈਨ ਮੰਨੀ ਗਈ, ਇਹਦਾ ਮਤਲਬ ਬੰਦੇ ਦੀ ਆਜ਼ਾਦੀ ਗਈ। ਜਿਹੜੀ ਵਾਰ-ਵਾਰ ਆਜ਼ਾਦੀ ਦੀ ਗੱਲ ਹੁੰਦੀ ਆ, ਹਿਊਮਨ ਰਾਈਟ ਚਾਰਟਰ ਦੀ ਗੱਲ ਹੁੰਦੀ ਆ ਵੀ ਬੰਦੇ ਨੂੰ ਕਿਹਾ ਵੀ ਜੰਮਦਿਆਂ ਸਾਰ ਤੂੰ ਫ੍ਰੀ ਆ, ਤੇ ਜਦੋਂ ਸੋਚ ਉਹਦੀ ਕਰ ਲਈ ਅਧੀਨ, ਇਹਦਾ ਮਤਲਬ ਆਜ਼ਾਦੀ ਗਈ। ਤੇ ਜਦੋਂ ਆਜ਼ਾਦੀ ਚਲੀ ਗਈ ਤੇ ਫਿਰ ਜਿੰਨਾ ਚਿਰ ਮਰਜ਼ੀ ਉਹਨਾਂ ਦੀਆਂ ਵਧੀਆ ਚੋਪੜੀਆਂ ਰੋਟੀ ਖਾਈ ਜਾਓ, ਉਹ ਤੋਂ ਕੀ ਲੈਣਾ। ਸੋ ਸਾਡੇ ਨਾਲ ਉਹੀ ਹੋ ਰਿਹਾ, ਸਾਨੂੰ ਚੋਪੜੀਆਂ ਰੋਟੀਆਂ ਵਿਖਾਲੀਆਂ ਜਾਂਦੀਆਂ ਤੇ ਇਹ ਕਿਹਾ ਜਾਂਦਾ ਵੀ ਗਲੇ ਦੇ ਵਿੱਚ ਸੰਗਲ ਪਾ ਲਓ। ਭਈ ਨਹੀਂ, ਅਸੀਂ ਆਜ਼ਾਦੀ ਨਾਲ ਜੀਣਾ, ਫਿਰ ਭਾਵੇਂ ਸਾਨੂੰ ਚਾਰ ਦਿਨ ਬਹੀ ਵੀ ਖਾਣੀ ਪੈ ਜੇ, ਉਹ ਕੋਈ ਵੱਖਰੀ ਗੱਲ ਹੈ। ਸਾਡੇ ਵਾਸਤੇ ਉਹ ਵੀ ਰੁੱਖੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀਣ ਵਾਲਾ ਕੰਮ ਆ ਵੀ ਅਸੀਂ ਖਾ ਲਾਂਗੇ। ਪਰ ਸਾਨੂੰ ਹਿੰਦੁਸਤਾਨ ਦੇ ਵਿੱਚ ਰਹਿ ਕੇ ਐਸੀਆਂ ਚੀਜ਼ਾਂ ਗਿਣਾਈਆਂ ਜਾਂਦੀਆਂ ਵੀ ਤੁਹਾਨੂੰ, ਤੁਸੀਂ ਇੱਥੇ ਰਹਿ ਰਹੇ ਤੇ ਵੇਖੋ ਤੁਹਾਨੂੰ ਪ੍ਰਾਈਮ ਮਿਨਿਸਟਰ ਬਣਾ ਤਾ, ਤੁਸੀਂ ਇੱਥੇ ਰਹਿ ਰਹੇ ਹੋ ਵੇਖੋ ਜੀ ਤੁਹਾਡੀਆਂ ਸ਼ਤਾਬਦੀਆਂ ਮਨਾਈਆਂ ਜਾ ਰਹੀਆਂ, ਤੁਸੀਂ ਇੱਥੇ ਰਹਿ ਰਹੇ ਹੋ ਜੀ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਆ। ਅਹਿਸਾਨ ਨਹੀਂ ਗਾ, ਅਸੀਂ ਅਹਿਸਾਨ ਕਦੀ ਪੇਸ਼ ਨਹੀਂ ਕੀਤਾ, ਸਿੱਖ ਦਾ ਕਰੈਕਟਰ ਹੀ ਨਹੀਂ ਰਿਹਾ। ਤੇ ਨਾ ਹੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦੀ ਸ਼ਹਾਦਤ ਕੋਈ ਅਹਿਸਾਨ ਹੈ। ਉਹ ਇੱਕ ਅਲੱਗ ਪੂਰਾ ਵਿਸ਼ਾ, ਮੈਂ ਉੱਧਰ ਨਹੀਂ ਜਾਣਾ। ਪਰ ਜਿਹੜੇ ਦੋ ਤਿੰਨ ਅੱਜ ਅਹਿਮ ਗੱਲਾਂ ਆਈਆਂ, ਬੰਦੀ ਸਿੰਘਾਂ ਬਾਰੇ ਗੱਲ ਹੋਈ, ਇੰਟਰਨੈਸ਼ਨਲ ਪੱਧਰ ਦੇ ਉੱਤੇ ਬਣੇ ਹਾਲਾਤਾਂ ਬਾਰੇ ਗੱਲ ਹੋਈ, ਉਹਦੇ ਬਾਰੇ ਮੈਂ ਆਪਣੀਆਂ ਇੱਕ ਇੱਕ ਦੋ ਦੋ ਬੇਨਤੀਆਂ ਕਰਕੇ ਤੁਹਾਡੇ ਤੋਂ ਮਾਫੀ ਮੰਗ ਲੈਣੀ। ਬੰਦੀ ਸਿੰਘਾਂ ਦੀ ਰਿਹਾਈ ਭਾਈ ਨਰੈਣ ਸਿੰਘ ਉਹਦੇ ਬਾਰੇ ਬੋਲ ਕੇ ਉਹਨਾਂ ਜਾਣਾ ਸੀਗਾ, ਉਹ ਸੰਕੋਚ ਗਏ ਉਸ ਚੀਜ਼ ਨੂੰ, ਸਮੇਂ ਨੂੰ ਮੁੱਖ ਰੱਖਦੇ ਹੋਇਆਂ। ਪਰ ਐਜ਼ ਏ ਫਰੀਡਮ ਲਵਰ, ਤੁਸੀਂ ਜਦੋਂ ਆਜ਼ਾਦੀ ਦੇ ਹਮਾਇਤੀ ਹੁੰਦੇ ਹੋ, ਜਦੋਂ ਤੁਸੀਂ ਆਜ਼ਾਦੀ ਲਈ ਲੜ ਰਹੇ ਹੁੰਦੇ ਹੋ, ਫਿਰ ਤੁਸੀਂ ਬੰਦੀ ਸਿੰਘਾਂ ਨੂੰ ਹੋਰ ਹਿਸਾਬ ਨਾਲ ਵੇਖਦੇ ਹੋ। ਜਦੋਂ ਤੁਸੀਂ ਆਜ਼ਾਦੀ ਲਈ ਲੜ ਨਹੀਂ ਰਹੇ ਹੁੰਦੇ, ਇੱਕ ਤੀਸਰੀ ਧਿਰ ਵਜੋਂ ਆ, ਫਿਰ ਤੁਹਾਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ। ਜਿਹੜੀ ਧਿਰ ਲੜ ਰਹੀ ਹੋਵੇ, ਜਿਵੇਂ ਅਸੀਂ ਖਾਲਿਸਤਾਨ ਦੀ ਪ੍ਰਾਪਤੀ ਲਈ, ਖਾਲਿਸਤਾਨ ਨੂੰ ਆਜ਼ਾਦ ਕਰਾਉਣ ਲਈ ਲੜ ਰਹੇ ਹਾਂ, ਤੇ ਮੈਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ ਮੇਰੇ। ਇੱਕ ਉਹ ਬੰਦਾ ਜਿਹੜਾ ਖਾਲਿਸਤਾਨ ਦਾ ਹਮਾਇਤੀ ਨਹੀਂ ਗਾ, ਉਹ ਤੀਸਰੇ ਥਾਂ ਤੇ ਖਲੋ ਕੇ ਵੇਖਦਾ ਪਿਆ, ਉਹਨੂੰ ਬੰਦੀ ਸਿੰਘ ਹੋਰ ਤਰੀਕੇ ਨਾਲ ਦਿਖਣਗੇ। ਤੇ ਮੇਰਾ ਫਰਜ਼ ਇਹ ਬਣਦਾ ਹੈ ਇੱਕ ਖਾਲਿਸਤਾਨੀ ਹੋਣ ਦੇ ਨਾਤੇ ਕਿ ਮੈਂ ਜਿਸ ਨਜ਼ਰੀਏ ਤੋਂ ਅਸੀਂ ਬੰਦੀ ਸਿੰਘਾਂ ਦਾ ਮਸਲਾ ਵੇਖਦੇ, ਉਸ ਤਰੀਕੇ ਨਾਲ ਆਪਣੀ ਕੌਮ ਨੂੰ ਦੱਸੀਏ। ਹਾਂ, ਮੈਂ ਇਹ ਨਹੀਂ ਕਹਿੰਦਾ ਵੀ ਕਾਨੂੰਨੀ ਕਾਰਵਾਈ ਨਾ ਹੋਵੇ, ਮੈਂ ਉਹ ਕਹਿ ਰਿਹਾ ਉਹ ਥਰਡ ਕੈਟਾਗਰੀ ਉੱਧਰੋਂ ਵੀ ਹੋਵੇ। ਇਹਨਾਂ ਦੇ ਅਦਾਲਤਾਂ ਦੇ ਦਰਵਾਜ਼ੇ ਖਟਖਟਾਉਣੇ ਆ, ਲੱਖ ਵਾਰੀ ਖਟਖਟਾਉਣੇ ਚਾਹੀਦੇ ਆ। ਇਹਨਾਂ ਨੂੰ ਸੌਫਟ ਜਿਹੜੀ ਹੈਮਰਿੰਗ ਕਰਨੀ ਆ, ਉਹ ਕਰਨੀ ਚਾਹੀਦੀ। ਪਰ ਇੱਕ ਖਾਲਿਸਤਾਨੀ ਨੇ ਜਦੋਂ ਬੰਦੀ ਸਿੰਘਾਂ ਦੀ ਗੱਲ ਕਰਨੀ ਤੇ ਉਹਨੇ ਦੁਨੀਆ ਦੀਆਂ ਐਗਜ਼ਾਮਪਲਾਂ ਵੀ ਹੋਰ ਤਰੀਕੇ ਨਾਲ ਲੈਣੀਆਂ ਨੇ। ਮੈਂ ਦੋ ਐਗਜ਼ਾਮਪਲਾਂ ਤੁਹਾਨੂੰ ਦੇਣੀਆਂ ਚਾਹੁੰਦੀ ਹਾਂ ਬੰਦੀ ਸਿੰਘਾਂ ਦੀਆਂ। ਇੱਕ ਰੀਸੈਂਟ ਇਜ਼ਰਾਈਲ ਹਮਾਸ ਦੀ ਗੱਲ ਹੋਈ। ਇਜ਼ਰਾਈਲ ਤੇ ਫਲਸਤੀਨ ਦੀ ਜੰਗ ਲੱਗੀ, ਰੱਜ ਕੇ ਇੱਕ ਦੂਜੇ ਦੇ ਬੰਦੇ ਮਾਰੇ, ਇੱਕ ਦੂਸਰੇ ਦੇ ਘਰਾਂ ਦੇ ਘਰ ਤਬਾਹ ਕੀਤੇ, ਪੂਰੀਆਂ ਬੰਬਾਰੀ ਹੋਈ, ਇੱਕ ਦੂਸਰੇ ਦੇ ਕੈਦੀ ਵੀ ਬਣੇ। ਇਜ਼ਰਾਈਲ ਵਾਲੇ ਹਮਾਸ ਵਾਲਿਆਂ ਫੜੇ ਤੇ ਹਮਾਸ ਵਾਲੇ ਇਜ਼ਰਾਈਲ ਵਾਲਿਆਂ ਫੜੇ। ਅਖੀਰਲੇ ਦਮ ਤੱਕ ਉਹਨਾਂ ਨੇ ਆਪਣੇ ਕੈਦੀ ਰੱਖੇ, ਜਿਨ੍ਹਾਂ ਨੂੰ ਅਸੀਂ ਜੰਗੀ ਕੈਦੀ ਕਹਿੰਦੇ ਆ, ਕਿਉਂਕਿ ਸਾਡੇ ਵਾਸਤੇ ਬੰਦੀ ਸਿੰਘ ਜੰਗੀ ਕੈਦੀ ਨੇ। ਅਖੀਰਲੇ ਦਮ ਤੱਕ ਉਹਨਾਂ ਨੇ ਇੱਕ ਦੂਸਰੇ ਦੇ ਕੈਦੀ ਫੜ ਕੇ ਰੱਖੇ। ਰਿਹਾਅ ਕਿੱਦਾਂ ਹੋਏ? ਕੋਈ ਕੋਰਟ ਨਹੀਂ ਬੈਠੀ, ਕੋਈ ਇਨਕੁਆਇਰੀਆਂ ਨਹੀਂ ਬੈਠੀਆਂ, ਕਿਸੇ ਵਕੀਲ ਨੇ ਜਾ ਕੇ ਐਫੀਡੇਵਿਟ ਸਾਈਨ ਨਹੀਂ ਕਰਵਾਏ, ਕੁਝ ਨਹੀਂ ਹੋਇਆ। ਜਿੱਦਣ ਸੀਜ਼ ਫਾਇਰ ਹੋਇਆ, ਸੀਜ਼ ਫਾਇਰ ਕਿਉਂ ਹੋਇਆ? ਕਿਉਂਕਿ ਦੋਵੇਂ ਰੱਜ ਕੇ ਇੱਕ ਦੂਸਰੇ ਦੇ ਉੱਤੇ ਹਮਲੇ ਕਰਦੇ ਸੀ, ਤੇ ਜਦੋਂ ਦੁਨੀਆ ਨੂੰ ਤੌਬਾ ਤੌਬਾ ਹੁੰਦੀ ਦਿਖੀ ਤੇ ਦੁਨੀਆ ਵਿੱਚ ਪਈ, ਤੇ ਉਹਨਾਂ ਸੀਜ਼ ਫਾਇਰ ਕਰਾਇਆ। ਤੇ ਸੀਜ਼ ਫਾਇਰ ਹੋਣ ਦੀ ਪਹਿਲੀ ਸ਼ਰਤ ਭਲਾ ਕੀ ਸੀ? ਦੋਵੇਂ ਇੱਕ ਦੂਸਰੇ ਦੇ ਕੈਦੀ ਰਿਹਾਅ ਕਰੋ।
ਤੇ ਜਦੋਂ ਕੈਦੀ ਰਿਹਾਅ ਹੋਏ, ਕਿਸੇ ਨੇ ਨਹੀਂ ਪੁੱਛਿਆ ਵੀ ਭਾਈ ਐਸ ਬੰਦੇ ਨੇ ਬੰਦੂਕ ਫੜ ਕੇ ਸਾਡੇ ਦਸ ਮਾਰੇ ਕਿ ਸੌ ਮਾਰੇ, ਐਸ ਬੰਦੇ ਨੇ ਸਾਡਾ ਕੋਈ ਮਾਰਿਆ ਕਿ ਨਹੀਂ ਮਾਰਿਆ, ਉਹਦਾ ਕਿੱਡਾ ਕੁ ਵੱਡਾ ਕਸੂਰ ਆ, ਉਹਨੇ ਕਿੱਡਾ ਕੁ ਵੱਡਾ ਬੰਬ ਸੁੱਟਿਆ ਕਿ ਨਹੀਂ ਸੁੱਟਿਆ, ਉਹਦੇ 'ਚ ਨਿਰਦੋਸ਼ ਮਰੇ ਨਹੀਂ ਮਰੇ, ਕੋਈ ਟਰਾਇਲ ਨਹੀਂ। ਦੋ ਟੁੱਕ ਗੱਲ ਵੀ ਤੁਹਾਡੀ ਤੇ ਸਾਡੀ ਲੜਾਈ ਸੀ, ਤੁਸੀਂ ਸਾਡੇ ਫੜੇ ਬੰਦੀ, ਅਸੀਂ ਤੁਹਾਡੇ ਫੜੇ, ਅੱਜ ਜੇ ਸੀਜ਼ ਫਾਇਰ ਹੋਣ ਲੱਗਾ ਤਾਂ ਬਿਨਾਂ ਸ਼ਰਤ ਦੋਵੇਂ ਰਿਹਾਅ। ਇਹ ਮਸਲਾ ਆ ਜਿੱਥੋਂ ਮੈਂ ਤੁਹਾਨੂੰ ਸਿਰਫ ਆਪਣੀ ਗੱਲ ਕਹਿਣੀ ਚਾਹੁੰਦਾ ਵੀ ਜਦੋਂ ਆਜ਼ਾਦੀ ਦੀ ਲੜਾਈ ਲੜਨੀ ਆ ਨਾ, ਫਿਰ ਤਰਲਿਆਂ ਨਾਲ ਬੰਦੀ ਰਿਹਾਅ ਨਹੀਂ ਹੁੰਦੇ। ਸ਼ਰਤ ਇਹ ਹੋਵੇ ਵੀ ਉਹ ਜੰਗ ਦੇ ਕੈਦੀ ਹੋਣ, ਤੇ ਸਾਡੇ ਜੰਗ ਦੇ ਕੈਦੀ ਨੇ। ਤੇ ਇੱਕ ਖਾਲਿਸਤਾਨੀ ਹੋਣ ਦੇ ਨਾਤੇ ਸਾਨੂੰ ਇੰਡੀਆ ਦੇ ਤਰਲੇ ਨਹੀਂ ਬਲਕਿ ਸੰਘਰਸ਼ ਉਸ ਪੱਧਰ ਤੇ ਲੈ ਕੇ ਜਾਣਾ ਪਊਗਾ ਜਿੱਦਣ ਇੰਡੀਆ ਬਾਸ਼ਰਤ ਕਵੇ, ਬਿਨਾਂ ਕਿਸੇ ਸ਼ਰਤ ਦੇ ਕਵੇ ਕਿ ਭਾਵੇਂ ਜਗਤਾਰ ਸਿੰਘ ਹਵਾਰੇ ਨੇ ਜਿਹੜਾ ਐਕਸ਼ਨ ਕੀਤਾ ਸੀ ਉਹਦੇ 'ਚ ਦਸ ਮਰੇ ਕਿ ਵੀਹ ਮਰੇ ਕਿ ਪੱਚੀ ਮਰੇ, ਕੋਈ ਸ਼ਰਤ ਨਹੀਂ, ਅੱਜ ਤੋਂ ਬਾਅਦ ਜਗਤਾਰ ਸਿੰਘ ਹਵਾਰਾ ਰਿਹਾਅ। ਸੰਘਰਸ਼ ਉੱਥੇ ਜਾਏਗਾ ਤੇ ਦੁਨੀਆ ਆਪਣੇ ਆਪ ਤੁਹਾਡੇ ਕੈਦੀ ਰਿਹਾਅ ਕਰਾਏਗੀ। ਦੂਸਰੀ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ ਵਿਦਇਨ ਇੰਡੀਆ ਦੀ। ਨਾਗਾਲੈਂਡ ਅਸੀਂ ਗਏ, ਪ੍ਰੋਫੈਸਰ ਸਾਹਿਬ ਵੀ ਨਾਲ ਹੀ, ਇਹਨਾਂ ਨੂੰ ਯਾਦ ਹੋਣਾ, ਭਾਈ ਕੁਮਾਰਪਾਲ ਵੀ ਨਾਲ ਵੀ, ਗਾਜੀ ਸਾਹਿਬ ਵੀ ਨਾਲ ਹੀ, ਇਹ ਉਸ ਗੱਲ ਦੀ ਗਵਾਹੀ ਵੀ ਭਰਦੇ। ਨਾਗਾਲੈਂਡ ਉਹ ਇੱਕ ਇੰਡੀਆ ਦੇ ਮੌਜੂਦਾ ਖਿੱਤੇ ਦੇ ਵਿੱਚ ਇਸ ਟਾਈਮ ਗੁਲਾਮ ਹੋਇਆ ਇੱਕ ਦੇਸ਼, ਜਿਹੜਾ ਸਾਡੇ ਵਾਂਗੂ ਆਜ਼ਾਦੀ ਲਈ ਲੜਨ ਡਿਆ, ਜਿਹਦੇ ਬਾਰੇ ਪੰਜਾਬ ਦੇ ਵਿੱਚ ਬਹੁਤ ਘੱਟ ਪਤਾ। ਸਾਨੂੰ ਕਸ਼ਮੀਰੀ ਦਾ ਪਤਾ ਕਿਉਂਕਿ ਸਾਡੇ ਗੁਆਂਢ 'ਚ ਨੇ, ਥੋੜ੍ਹਾ ਬਹੁਤਾ ਤਾਮਿਲਾਂ ਬਾਰੇ ਪਤਾ ਕਿਉਂਕਿ ਸਾਊਥ ਦੀਆਂ ਫਿਲਮਾਂ ਫੁਲਮਾਂ ਬੜੀਆਂ ਚੱਲਦੀਆਂ, ਪਰ ਨਾਗਾਲੈਂਡ ਬਿਲਕੁਲ ਈਸਟ ਵਾਲੇ ਪਾਸੇ ਆ ਅਤੇ ਉਹਦੇ ਬਾਰੇ ਬਹੁਤ ਘੱਟ ਪਤਾ। ਕਈਆਂ ਨੂੰ ਤਾਂ ਇੰਝ ਵੀ ਲੱਗਦਾ ਵੀ ਸ਼ਾਇਦ ਨਾਗਾਲੈਂਡ ਮੁਲਕ ਤੋਂ ਬਾਹਰ ਹੀ ਆ, ਪਰ ਹੈਗਾ ਵੀ ਚਲੋ ਮੁਲਕ ਤੋਂ ਬਾਹਰ ਹੀ ਆ, ਉਹ 'ਤੇ ਇੰਡੀਆ ਨੇ ਧੱਕੇ ਨਾਲ ਕਬਜ਼ਾ ਕੀਤਾ। ਪਰ ਸਾਡੇ ਲੋਕਾਂ ਨੂੰ ਇੰਝ ਲੱਗਦਾ ਵੀ ਜਿਵੇਂ ਵੀਜ਼ਾ ਲੈ ਕੇ ਬਾਹਰ ਜਾਣਾ ਪੈਂਦਾ, ਐਵੇਂ ਨਾਗਾਲੈਂਡ ਜਾਣਾ ਪਿਆ ਤੁਹਾਨੂੰ। ਉਹਨਾਂ ਦਾ ਇੱਕ ਆਰਮੀ ਆ ਨਾਗਾਲੈਂਡ ਦੀ, ਆਪਣੀ ਆਰਮੀ ਉਹਨਾਂ ਦੀ, ਜਿਹੜੇ ਲੜਦੇ ਪਏ ਨੇ ਨਾ, ਉਹਨਾਂ ਦੀ ਆਪਣੀ ਆਰਮੀ ਆ, ਉਹਨਾਂ ਦਾ ਆਪਣਾ ਕੈਂਪ ਬੇਸ ਆ, ਜਿੱਥੇ ਪ੍ਰੋਪਰ ਆਰਮੀ ਦੀ ਡਰੈਸ ਦੇ ਵਿੱਚ ਉਹਨਾਂ ਦੀ ਰੈਂਕ ਐਂਡ ਫਾਈਲ ਆ, ਉਹਨਾਂ ਦੇ ਪ੍ਰੋਪਰ ਕਰਨਲ, ਸਿਪਾਹੀ ਸਭ ਕੁਝ ਨੇ। ਅਤੇ ਇੱਕ ਹੱਦ ਤੋਂ ਬਾਅਦ ਇੰਡੀਅਨ ਆਰਮੀ ਉਸ ਏਰੀਏ 'ਚ ਜਾ ਨਹੀਂ ਸਕਦੀ, ਉਹ ਤੋਂ ਪਿੱਛੇ ਪਿੱਛੇ ਇੰਡੀਅਨ ਆਰਮੀ ਰਹਿੰਦੀ ਆ ਕਿਉਂਕਿ ਸੀਜ਼ ਫਾਇਰ ਹੋਇਆ ਪਿਆ ਉਹਨਾਂ ਦੇ ਵਿੱਚ ਵੀ। ਉਸ ਨਾਗਾਲੈਂਡ ਦੀ ਆਰਮੀ ਦਾ ਮੌਜੂਦਾ ਜਿਹੜਾ ਕਰਨਲ ਸੀ ਜਦੋਂ ਅਸੀਂ ਗਏ, ਜੇ ਮੈਂ ਨਾਮ ਵਿਸਰਦਾ ਨਹੀਂ ਤੇ ਐਂਟਨੀ ਸ਼ਿਮਰੇ। ਇੰਡੀਆ ਨੇ ਦੋ ਹਜ਼ਾਰ ਦਸ ਜਾਂ ਬਾਰਾਂ ਦੇ ਵਿੱਚ, ਮੈਂ ਐਗਜ਼ੈਕਟ ਤਰੀਕ ਨਹੀਂ ਮੈਨੂੰ ਯਾਦ, ਕਠਮੰਡੂ ਤੋਂ ਉਹਨੂੰ ਅਰੈਸਟ ਕਰ ਲਿਆ ਅਤੇ ਉਹਦੀ ਅਰੈਸਟ ਬਾਅਦ ਵਿੱਚ ਉਹਨਾਂ ਨੇ ਕਿਸੇ ਰੇਲਵੇ ਸਟੇਸ਼ਨ ਤੋਂ ਪਾਈ ਅਤੇ ਤਿਹਾੜ ਜੇਲ੍ਹ ਦੇ ਵਿੱਚ ਰੱਖਿਆ, ਔਰ ਭਾਈ ਹਵਾਰੇ ਦੇ ਨਾਲ ਵੀ ਉਹ ਰਿਹਾ, ਉਹਨੂੰ ਜਾਣਦੇ ਸੀ, ਉਹ ਸਿੱਖ ਸਟਰਗਲ ਨੂੰ ਚੰਗੀ ਤਰ੍ਹਾਂ ਜਾਣਦਾ ਇਹ ਬੰਦਾ।
ਉਹ ਬੰਦਾ ਜਿਹੜਾ ਐਨ ਆਈ ਏ ਦੀ ਲਿਸਟ ਦੇ ਉੱਤੇ ਕਿਸੇ ਸਮੇਂ ਮੋਸਟ ਵਾਂਟਡ ਪੀਪਲਸ ਦੇ ਵਿੱਚ ਸ਼ਾਮਲ ਸੀ, ਐਨ ਆਈ ਏ ਦੀ ਲਿਸਟ ਦੇ ਉੱਤੇ ਜਿਹੜਾ ਬੰਦਾ ਇੱਕ ਅੱਤ ਲੋੜੀਂਦਾ ਆਦਮੀ ਸੀ, ਕਿਉਂਕਿ ਉਹ ਆਰਮਸ ਹਥਿਆਰ ਸਪਲਾਈ ਕਰਦਾ, ਉਹ ਬੰਦਾ ਤਿਹਾੜ ਜੇਲ੍ਹ ਦੇ ਵਿੱਚ ਛੇ ਸਾਲ ਰਿਹਾ। ਤੇ ਜਿੱਦਣ ਨਾਗਾਲੈਂਡ ਦਾ ਫਰੇਮਵਰਕ ਐਗਰੀਮੈਂਟ ਸਾਈਨ ਹੋਣਾ ਸੀ, ਉਸ ਗੱਲ ਦੀ ਇੱਕ ਅਹਿਮ ਜੜ ਵੱਜੀ ਤੇ ਉਹਨਾਂ ਨੇ ਆਪਣਾ ਉਹ ਰਾਜਨੀਤਿਕ ਕੈਦੀ, ਕਿਉਂਕਿ ਉਹ ਜੰਗ ਦਾ ਕੈਦੀ ਸੀ, ਉਹਨਾਂ ਨੇ ਉਹਦੇ ਵਿੱਚੋਂ ਉਹ ਇੰਡੀਆ ਦੇ ਵਿੱਚੋਂ ਬੇਲ ਦੇ ਉੱਤੇ ਰਿਹਾਅ ਕਰਾਇਆ ਤੇ ਉਹ ਨਾਗਾਲੈਂਡ ਆਰਮੀ ਦਾ ਅੱਜ ਚੀਫ ਸੀ। ਮਤਲਬ ਇਹ ਇੱਕ ਉਹਦੇ ਨਾਲੋਂ ਛੋਟੇ ਲੈਵਲ ਦੀ ਗੱਲ ਹੈ, ਕਿਉਂਕਿ ਇਜ਼ਰਾਈਲ ਹਮਾਸ ਇੱਕ ਅਲੱਗ ਲੈਵਲ ਤੇ ਸੀ, ਇਹ ਜੰਗ ਇੱਕ ਅਲੱਗ ਲੈਵਲ ਤੇ। ਸੋ ਜਿਹੜੇ ਕੈਦੀ ਨੇ ਸਾਡੇ ਭਾਈ, ਸਾਨੂੰ ਖਾਲਿਸਤਾਨੀਆਂ ਨੂੰ ਉਹਨੂੰ ਅਲੱਗ ਤਰੀਕੇ ਨਾਲ ਵੇਖਣਾ ਚਾਹੀਦਾ। ਮੈਂ ਸਿਰਫ ਇੰਨੀ ਬੇਨਤੀ ਕਰਨੀ ਚਾਹੁੰਦਾ, ਜਿਹੜੇ ਖਾਲਿਸਤਾਨ ਦੀ ਜੰਗ ਨਹੀਂ ਲੜਦੇ ਉਹਨਾਂ ਨੂੰ ਉਹਨਾਂ ਦਾ ਕੇਸ ਅਲੱਗ ਤਰੀਕੇ ਨਾਲ ਪੁੱਟ ਕਰਨਾ ਚਾਹੀਦਾ। ਠੀਕ ਹੈ, ਉਹਨਾਂ ਦੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੋ, ਸਭ ਕੁਝ ਕਰੋ, ਪਰ ਸਾਨੂੰ ਸਾਰਿਆਂ ਨੂੰ ਪਤਾ ਵੀ ਜਿੱਦਣ ਜੰਗ ਲੱਗੀ ਹੁੰਦੀ ਉੱਦਣ ਕੋਈ ਕਿਸੇ ਦਾ ਅਧਿਕਾਰ ਨਹੀਂ ਹੁੰਦਾ। ਉਹ ਜਿਹੜੇ ਅੱਸੀ ਅੱਸੀ ਕਿਲੋ ਦੇ ਗਏ ਸੀ ਨਾ ਇੱਕ ਦੂਸਰੇ ਦੀਆਂ ਕੈਦਾਂ ਦੇ ਵਿੱਚ, ਤੇ ਤੀਹ ਤੀਹ ਕਿਲੋ ਦੇ ਹੋ ਕੇ ਮੁੜੇ ਬਾਅਦ 'ਚ ਇਜ਼ਰਾਈਲ ਹਮਾਸ ਦੇ ਵਿੱਚ। ਉੱਥੇ ਕੋਈ ਨਹੀਂ ਹੁੰਦਾ ਵੀ ਦਾਲ ਸਬਜ਼ੀ ਚੰਗੀ ਮਿਲਦੀ ਕਿ ਨਹੀਂ ਮਿਲਦੀ, ਅੰਦਰ ਉਹਨੂੰ ਰੈਸਟ ਕਰਨ ਦਿੱਤੀ ਜਾਂਦੀ ਕਿ ਨਹੀਂ ਕਰਨ ਦਿੱਤੀ ਜਾਂਦੀ। ਇੱਦਾਂ ਦੇ ਕੋਈ ਦੁਨੀਆ ਦੇ ਵਿੱਚ ਕਾਨੂੰਨ ਇੰਪਲੀਮੈਂਟ ਨਹੀਂ ਹੁੰਦੇ, ਲਿਖਣ ਨੂੰ ਜੋ ਮਰਜ਼ੀ ਹੋਣ। ਤੇ ਸਾਡੇ ਜੰਗੀ ਕੈਦੀ ਦਾ ਕੰਪੈਰੀਜ਼ਨ ਅਸੀਂ ਪਤਾ ਕਿੱਥੇ ਜਾ ਕੇ ਕਰਦੇ ਹਾਂ? ਰਾਮ ਰਹੀਮ ਦੇ ਨਾਲ। ਹੱਦ ਹੀ ਹੋ ਗਈ ਸਾਡੀ। ਕੋਈ ਕੰਪੈਰੀਜ਼ਨ ਨਹੀਂ ਗਾ ਸਾਡਾ ਇੰਡੀਆ ਦੇ ਕਾਨੂੰਨ ਦੇ ਵਿੱਚ, ਖਾਸ ਤੌਰ ਦੇ ਉੱਤੇ ਸਾਡਾ ਉਹਦੇ ਨਾਲ ਕੰਪੈਰੀਜ਼ਨ ਕਰਨਾ ਬਣਦਾ ਹੀ ਨਹੀਂ ਵੀ ਉਹਨੂੰ ਬੇਲ ਦੇ ਦਿੱਤੀ ਤੇ ਸਾਡਿਆਂ ਨੂੰ ਕਿਉਂ ਨਹੀਂ ਦਿੰਦੇ। ਭਾਈ ਉਹ ਉਹ ਕਿਹੜੀ ਜੰਗ ਦਾ ਕੈਦੀ ਸੀ ਜਿਹੜੀ ਉਹਨੂੰ ਬੇਲ ਦੇ ਦਿੱਤੀ ਇੰਡੀਆ ਨੇ? ਜਾਂ ਤੇ ਇਹ ਕਹੋ ਵੀ ਯਾਸੀਨ ਮਲਿਕ ਨੂੰ ਤੁਸੀਂ ਬੇਲ ਦੇ ਦਿੱਤੀ ਤੇ ਸਾਨੂੰ ਨਹੀਂ ਦਿੰਦੇ, ਜਿਹੜਾ ਜੰਗ ਦਾ ਕੈਦੀ ਆ ਕਸ਼ਮੀਰ ਦਾ। ਜਾਂ ਤੇ ਤੁਸੀਂ ਕਹੋ ਵੀ ਉਮਰ ਖਾਲਿਦ ਨੂੰ ਮਿਲ ਗਈ ਵੀ ਉਹ ਇੱਕ ਸੋਚ ਦੇ ਕਰਕੇ ਜੇਲ੍ਹ ਦੇ ਵਿੱਚ ਗਿਆ। ਅਸੀਂ ਕੇਸ ਕਿਹੜਾ ਫੜ ਲੈਂਦੇ ਹਾਂ? ਅਸੀਂ ਆਪਣੇ ਬੰਦਿਆਂ ਨੂੰ ਕਿੱਥੇ ਲੈ ਆਉਂਦੇ ਖਿੱਚ ਕੇ? ਅਸੀਂ ਆਪਣੀ ਜੰਗ ਨੂੰ ਕਿੱਥੇ ਸ਼ੋਅ ਕਰਨ ਡੇ ਵੀ ਜਿਹੜੇ ਉਹਨਾਂ ਨੇ ਕੁਝ ਐਕਸ਼ਨ ਕੀਤੇ ਆ, ਕੀ ਉਹ ਆਮ ਕਤਲਾਂ ਦੀ ਕੈਟਾਗਰੀ 'ਚ ਆਉਂਦੇ ਨੇ? ਨਹੀਂ, ਜਦੋਂ ਜੰਗ ਲੱਗੀ ਹੋਵੇ ਉਹ ਉਸ ਕੈਟਾਗਰੀ 'ਚ ਆਉਂਦੇ ਨੇ। ਤੇ ਅਸੀਂ ਪੇਸ਼ ਵੀ ਉਹਨਾਂ ਨੂੰ ਉਵੇਂ ਕਰਨਾ ਤੇ ਆਪਣੇ ਸੰਘਰਸ਼ ਨੂੰ ਉੱਥੇ ਲੈ ਕੇ ਜਾਣਾ ਜਿੱਥੇ ਜਾ ਕੇ ਸਾਡੇ ਬੰਦੀ ਕੈਦੀ ਬਾਸ਼ਰਤ ਬਿਨਾਂ ਕਿਸੇ ਸ਼ਰਤ ਦੇ ਇੰਡੀਆ ਨੂੰ ਰਿਹਾਅ ਕਰਨੇ ਪੈਣ। ਸਾਡਾ ਕੰਮ ਉਹ ਹੋਣਾ ਚਾਹੀਦਾ।
ਦੂਸਰੀ ਗੱਲ ਐਨ ਐਸ ਏ ਦੀ ਇੱਥੇ ਹੋਈ, ਅੰਮ੍ਰਿਤਪਾਲ ਸਿੰਘ ਉਹਨਾਂ ਦਾ ਜ਼ਿਕਰ ਹੋਇਆ, ਉਹਨਾਂ ਦੇ ਸਾਥੀਆਂ ਦੀ ਗੱਲ ਹੋਈ, ਉਹ ਵੀ ਸੇਮ ਕੇਸ ਆ। ਉਹਨੂੰ ਵੀ ਹੋਰ ਤਰੀ ਠੀਕ ਆ, ਉਹਦੀ ਕੈਟਾਗਰੀ ਮੈਂ ਜੇ ਸਮਝਦਾ ਵੀ ਉਸ ਲੈਵਲ 'ਤੇ ਨਹੀਂ ਆਪਾਂ ਰੱਖ ਸਕਦੇ ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਦੀ ਹੈ, ਕਿਉਂਕਿ ਉੱਥੇ ਐਕਸ਼ਨਸ ਬੋਲਦੇ ਨੇ। ਪਰ ਉਸੇ ਲੜੀ ਦੇ ਵਿੱਚ ਇੱਕ ਪੌੜੀ ਆਪਾਂ ਜਿਵੇਂ ਕਹ ਲਓ ਵੀ ਇੱਕ ਸਿਖਰਲੀ ਪੌੜੀ 'ਤੇ ਆ ਤੇ ਇੱਕ ਦੂਸਰੀ ਤੀਸਰੀ ਪੌੜੀ 'ਤੇ ਹੋਵੇ, ਉਹ ਉਸੇ ਪੌੜੀ ਦੇ ਡੰਡੇ ਹੀ ਨੇ ਬਰਾਬਰ ਦੇ ਆਜ਼ਾਦੀ ਵਾਲੀ ਦੇ। ਸੋ ਉਹ ਵੀ ਇਸੇ ਕੈਟਾਗਰੀ 'ਚ ਆਉਂਦੀ ਆ। ਉਹ ਐਨ ਐਸ ਏ ਮੈਂ ਨਹੀਂ ਸਮਝਦਾ ਕਿ ਫਿਰ ਭਾਵੇਂ ਇੱਕ ਸਾਲ ਦੀ ਹੋਵੇ ਜਾਂ ਤਿੰਨਾਂ ਮਹੀਨਿਆਂ ਬਾਅਦ ਉਹਦਾ ਰਿਵਿਊ ਬਹਿਣਾ ਹੋਵੇ, ਚੌਹਾਂ ਬਾਅਦ ਬਹਿਣਾ ਹੋਵੇ, ਇਹ ਗੱਲਾਂ ਤੈਅ ਹੁੰਦੀਆਂ ਨੇ। ਜਿਵੇਂ ਭਾਈ ਨਰਾਇਣ ਸਿੰਘ ਚੌੜਾ ਬੋਲ ਕੇ ਗਏ ਸੀ ਵੀ ਕਿੰਨੇ ਚਿਰ ਦੀ ਉਹਨਾਂ ਨੇ ਰਿਮਾਂਡ ਲੈਣਾ ਤੈਅ ਹੁੰਦਾ, ਐਨ ਐਸ ਏ ਕਦੋਂ ਤੱਕ ਲੱਗਣੀ, ਕਦੋਂ ਤੱਕ ਨਹੀਂ ਲੱਗਣੀ। ਬਾਕੀ ਦੇ ਸਾਡੀ ਤੁਹਾਡੀ ਬਿਆਨਬਾਜ਼ੀ, ਪ੍ਰੋਗਰਾਮ, ਉੱਥੇ ਉਹਨੇ ਉਹ ਕਿਹਾ ਸੀ, ਉੱਥੇ ਉਹਨੇ ਉਹ ਕਿਹਾ ਸੀ, ਇਹ ਸਭ ਐਕਸਕਿਊਜ਼ ਹੁੰਦੇ ਨੇ। ਸੋ ਉਹਦੇ ਲਈ ਵੀ ਕਾਨੂੰਨੀ ਕਾਰਜਕਾਰੀ ਜੋ ਚੱਲਦੀ ਪਈ ਹੈ, ਮੈਂ ਨਹੀਂ ਕਹਿੰਦਾ ਨਹੀਂ ਚੱਲਣੀ ਚਾਹੀਦੀ, ਬਟ ਉਹਨੂੰ ਪੇਸ਼ ਕਿਵੇਂ ਕਰਨਾ ਅਸੀਂ ਆਪਣੀ ਕੌਮ ਦੇ ਵਿੱਚ, ਇਹ ਸਾਨੂੰ ਜ਼ਰੂਰ ਧਿਆਨ ਦੇ ਵਿੱਚ ਰੱਖਣਾ ਚਾਹੀਦਾ। ਤੀਸਰੀ ਗੱਲ ਫੇਕ ਐਨਕਾਊਂਟਰਾਂ ਦੀ ਹੋਈ ਆ। ਜਦੋਂ ਅਸੀਂ ਅਗਸਤ ਦੇ ਵਿੱਚ ਜਲੰਧਰ ਪ੍ਰੋਗਰਾਮ ਕੀਤਾ ਸੀ ਤੇ ਉਦੋਂ ਤੱਕ ਪੰਜਾਬ ਪੁਲਿਸ ਦੇ ਆਪਣੀਆਂ ਜਿਹੜੀਆਂ ਅਖਬਾਰਾਂ ਦੇ ਵਿੱਚ ਲੱਗ ਚੁੱਕੀਆਂ ਕਟਿੰਗ ਸੀ, ਉਹਦੇ ਮੁਤਾਬਕ ਬਾਈ ਤੋਂ ਵੱਧ ਐਨਕਾਊਂਟਰ ਪੰਜਾਬ ਪੁਲਿਸ ਕਰ ਚੁੱਕੀ ਸੀ ਅਗਸਤ ਦੇ ਮਹੀਨੇ ਤੱਕ। ਤੇ ਹੁਣ ਅਗਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਫੇਰ ਤੁਸੀਂ ਰੋਜ਼ ਮੈਨੂੰ ਲੱਗਦਾ ਬਾਈ ਤੋਂ ਵੱਧ ਹੋਰ ਹੋ ਗਏ ਨੇ, ਉਹ ਨਹੀਂ ਰੁਕੇ। ਪਰ ਉਹਦੇ ਵਿੱਚ ਇੱਕ ਗੱਲ ਜਿਹੜੀ ਸਾਨੂੰ ਬੜਾ ਕਸੂਤਾ ਜਿਹਾ ਫਸਾ ਲੈਂਦੀ ਆ, ਉਹ ਇਹ ਆ ਵੀ ਜਦੋਂ ਅਸੀਂ ਆਪਣੇ ਫੇਕ ਐਨਕਾਊਂਟਰਸ ਦੀ ਗੱਲ ਕਰਦੇ ਹਾਂ, ਜਿਹੜੇ ਸਾਡੀ ਆਜ਼ਾਦੀ ਲਈ ਸੰਘਰਸ਼ ਕਰਨ ਯੋਧੇ ਨਿਕਲੇ ਸੀ, ਉਹਨਾਂ ਦਾ ਮਕਸਦ ਕੁਝ ਹੋਰ ਸੀ। ਜਿਹੜੇ ਅੱਜ ਪੰਜਾਬ ਪੁਲਿਸ ਫੇਕ ਐਨਕਾਊਂਟਰ ਬਣਾਉਂਦੀ ਆ, ਉਹ ਬਿਲਕੁਲ ਹੋਰ ਕੈਟਾਗਰੀ ਵਾਲੇ ਨੇ। ਜਿਹੜੇ ਸਾਡੇ ਡਿਸਅਪੀਅਰ ਕੀਤੇ ਗਏ ਲੋਕ, ਉਹ ਸੱਚੀ ਸੁੱਚੀ ਕਿਰਤੀ ਭਾਵਨਾ ਵਾਲੇ ਲੋਕ ਸੀ। ਉਹਨਾਂ ਦਾ ਮੁਕਾਬਲਾ ਜਦੋਂ ਫੇਕ ਐਨਕਾਊਂਟਰ ਬਣਾਇਆ ਜਾਂਦਾ ਸੀ ਤੇ ਉਹ ਸਾਡੇ ਯੋਧਿਆਂ ਸੂਰਮਿਆਂ ਦਾ ਉਹਨਾਂ ਦਾ ਬਣਾਇਆ ਜਾਂਦਾ ਸੀ ਜਿਹੜੇ ਮੈਦਾਨੇ ਜੰਗ ਦੇ ਵਿੱਚ ਆਪਣੀ ਆਜ਼ਾਦੀ ਦੇ ਲਈ ਕੁੱਦੇ। ਅੱਜ ਸਮੱਸਿਆ ਇਹ ਆ ਸਾਡੇ ਵਾਸਤੇ ਵੀ ਜਿਨ੍ਹਾਂ ਦਾ ਐਨਕਾਊਂਟਰ ਅੱਜ ਬਣਦਾ ਆ, ਉਹ ਉਹ ਨੇ ਜਿਹੜੇ ਸਮਾਜ ਦੇ ਵਿੱਚ ਫਿਰੌਤੀਆਂ ਮੰਗਦੇ ਨੇ, ਡਰੱਗਸ ਸਪਲਾਈ ਕਰਦੇ ਨੇ ਜਾਂ ਇੱਦਾਂ ਦੇ ਹੋਰ ਛੋਟੇ-ਮੋਟੇ ਜਿਨ੍ਹਾਂ ਦੇ ਉੱਤੇ ਕੇਸ ਨੇ। ਹਾਂ, ਉਹਨਾਂ ਦੇ ਵਿੱਚੋਂ ਅੱਗੇ ਇੱਕ ਕੈਟਾਗਰੀ ਉਹ ਵੀ ਹੈਗੀ ਹੈ ਜਿਹੜੇ ਖਾਲਿਸਤਾਨ ਦੇ ਨਾਅਰੇ ਲਿਖਦੇ ਨੇ ਜਾਂ ਦੂਸਰਾ ਕਰਦੇ, ਉਹਨਾਂ ਦੇ ਵੀ ਇੱਕ ਦੋ ਕੇਸ ਵਿੱਚ ਹੈਗੇ ਨੇ। ਸੋ ਉਹ ਵੀ ਸਾਨੂੰ ਧਿਆਨ 'ਚ ਰੱਖਣੇ ਚਾਹੀਦੇ। ਪਰ ਦੂਸਰੇ ਜਿਹੜੇ ਨੇ ਹੁਣ ਉੱਥੇ ਹਿਊਮਨ ਰਾਈਟਸ ਬਾਡੀਜ਼ ਦਾ ਕੰਮ ਜੋ ਮੈਂ ਸਮਝਦਾ ਉਹ ਇਹ ਆ ਵੀ ਇਹਨਾਂ ਕੇਸਿਸ ਨੂੰ ਇਸ ਤਰੀਕੇ ਦੇ ਨਾਲ ਪੁੱਟ ਕਰਨਾ ਰਿਸਪੋਂਸੀਬਿਲਟੀ ਬਣਦੀ ਹੈ ਹਿਊਮਨ ਰਾਈਟਸ ਬਾਡੀਜ਼ ਦੀ ਕਿ ਉਹ ਇਸ ਗੱਲ ਨੂੰ ਡਿਸਟਿੰਗੁਇਸ਼ ਕਰਨ ਵੀ ਇੱਕ ਆਮ ਬੰਦਾ ਜਿਹੜਾ ਕਿਸੇ ਕਾਨੂੰਨ ਦੇ ਵਿੱਚ ਬੱਝਾ ਨਹੀਂ ਗਾ, ਜਦੋਂ ਉਹ ਹਥਿਆਰ ਚੁੱਕ ਕੇ ਕਿਸੇ ਦੇ ਉੱਤੇ ਹਮਲਾ ਕਰਦਾ ਆ, ਉਹਦੇ ਵਿੱਚ ਕੀ ਫਰਕ ਆ, ਤੇ ਇੱਕ ਉਹ ਬੰਦਾ ਜਿਹੜਾ ਖੁਦ ਕਾਨੂੰਨ ਦਾ ਰਖਵਾਲਾ ਹੋਵੇ, ਜਦੋਂ ਉਹ ਬੰਦੇ ਨੂੰ ਹੱਥ ਕੜੀ ਲਾ ਕੇ ਫੜ ਕੇ ਜਾ ਕੇ ਉਹਦੀ ਲੱਤ 'ਚ ਗੋਲੀ ਮਾਰਦਾ ਤੇ ਉਹਦੇ 'ਚ ਕਿੰਨਾ ਫਰਕ ਆ।
ਸੋ ਅਸੀਂ ਆਵਾਜ਼ ਤੇ ਬਣਨੀ ਆ। ਤੇ ਇਹਦੇ ਨਾਲ ਮੇਰੀ ਬੇਨਤੀ ਵੀ ਹੈ ਆਪਣੇ ਉਹਨਾਂ ਭਰਾਵਾਂ ਨੂੰ, ਜੇ ਕੋਈ ਇਸ ਰਸਤੇ ਦਾ ਹਮਾਇਤੀ ਆ, ਕਿ ਭਰਾਵੋ ਤੁਸੀਂ ਵੀ ਸਮਾਜ ਦੇ ਵਿੱਚੋਂ ਫਿਰੌਤੀਆਂ ਮੰਗ ਕੇ ਕੋਈ ਬਹੁਤੀ ਸੂਰਮਗਤੀ ਵਾਲਾ ਕੰਮ ਨਹੀਂ ਕਰਦੇ ਪਏ। ਇਹ ਸਮਾਜ ਤੁਹਾਡਾ ਆਪਣਾ ਆ, ਇਹਦੇ ਵਿੱਚ ਨਸ਼ੇ ਫੈਲਾ ਕੇ, ਨਸ਼ੇ ਵਧਾ ਕੇ ਤੁਸੀਂ ਕੋਈ ਬਹੁਤੀ ਮਾਰਕਾ ਨਹੀਂ ਮਾਰਦੇ ਪਏ। ਗੁਰੂ ਦੇ ਰਾਹ ਤੇ ਵਾਪਸ ਮੁੜੋ, ਸਿੱਖੀ ਦੇ ਘਰ ਦੇ ਵਿੱਚ ਵਾਪਸ ਮੁੜੋ ਤੇ ਆਪਣਾ ਜੀਵਨ ਜਿਹੜਾ ਆ ਉਹ ਸਿੱਖੀ ਦੇ ਤਹਿਤ ਬਤੀਤ ਕਰੋ। ਪਰ ਕਿਉਂਕਿ ਤੁਹਾਡਾ ਰਾਹ ਗਲਤ ਹੋ ਜਾਂਦਾ ਆ, ਇਸ ਕਰਕੇ ਜਿੱਦਣ ਤੁਹਾਡਾ ਐਨਕਾਊਂਟਰ ਹੁੰਦਾ, ਜਿਹੜੀ ਗੱਲ ਜਸਟਿਸ ਸਾਹਿਬ ਨੇ ਕਹੀ ਵੀ ਬੰਦੇ ਬੋਲਦੇ ਨਹੀਂ, ਉਹ ਇਸੇ ਕਰਕੇ ਨਹੀਂ ਬੋਲਦੇ ਕਿਉਂਕਿ ਉਸ ਸਮਾਜ ਨੂੰ ਲੱਗਦਾ ਆ ਵੀ ਇਹ ਬੰਦੇ ਤੇ ਸਾਡੇ ਵਾਸਤੇ ਵਿਲਨ ਨੇ, ਵੀ ਇਹ ਤੇ ਸਮਾਜ ਦੇ ਵਿੱਚ ਨਸ਼ਾ ਫੈਲਾਉਂਦੇ ਨੇ, ਵੀ ਇਹ ਤੇ ਸਮਾਜ ਦੇ ਵਿੱਚ ਡਕੈਤੀਆਂ ਕਰਦੇ ਨੇ, ਤੇ ਜੇ ਪੁਲਿਸ ਨੇ ਇਹਨਾਂ ਨੂੰ ਮਾਰਤਾ ਤੇ ਲੋਕ ਕਈ ਵਾਰੀ ਖੁਸ਼ੀ ਮਨਾਉਣ ਬਹਿ ਜਾਂਦੇ। ਸੋ ਉਹਨਾਂ ਨੂੰ ਵੀ ਆਪਣਾ ਰਾਹ ਮੈਨੂੰ ਲੱਗਦਾ ਹੈ ਕਿ ਉਲਟਾਉਣਾ ਚਾਹੀਦਾ। ਪਰ ਦੋ ਗਲਤ ਮਿਲ ਕੇ ਇੱਕ ਸਹੀ ਨਹੀਂ ਬਣਦਾ। ਜੇ ਉਹਨਾਂ ਦਾ ਰਾਹ ਗਲਤ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਪੰਜਾਬ ਪੁਲਿਸ ਨੂੰ ਇਹ ਲਾਇਸੈਂਸ ਮਿਲ ਗਿਆ ਕਿ ਭਾਈ ਤੁਸੀਂ ਬੰਦਾ ਫੜਿਆ ਤੇ ਤੁਸੀਂ ਬਾਅਦ ਵਿੱਚ ਇੱਕੋ ਹੀ ਕਹਾਣੀ ਵੀ ਉਹਨੇ ਫੜ ਕੇ ਉੱਥੋਂ ਜਿੱਥੋਂ ਅਸਲਾ ਨੱਪਿਆ ਉੱਥੋਂ ਉਹਨੇ ਕੱਢ ਕੇ ਸਾਡੇ 'ਤੇ ਹਮਲਾ ਕਰਤਾ ਤੇ ਅਸੀਂ ਉਲਟਾ ਹਮਲਾ ਕੀਤਾ ਤੇ ਉਹਦੇ ਗੋਲੀ ਵੱਜ ਗਈ। ਸੋ ਇਹ ਚੀਜ਼ਾਂ ਨੂੰ ਵੀ ਸਾਨੂੰ ਜਿਹੜਾ ਆ ਉਹ ਸਮਝਣਾ ਪਏਗਾ। ਔਰ ਅਖੀਰ ਦੇ ਉੱਤੇ ਮੈਂ ਜਿਹੜੀ ਬੇਨਤੀ ਕਰਨੀ ਉਹ ਇਹੀ ਆ ਵੀ ਇੱਕ ਜਿਹੜੀ ਮੂਵਮੈਂਟ ਆ ਸਾਡੀ ਇੰਟਰਨੈਸ਼ਨਲ ਜਿਹੜਾ ਇੱਕ ਸਟੇਜ ਆ ਉਹਦੇ ਵਿੱਚ ਅਸੀਂ ਕਿੱਥੇ ਖੜ੍ਹੇ ਹਾਂ ਤੇ ਉਹਦੇ ਲਈ ਜਿਹੜੀ ਸੀਰੀਅਸਨੈਸ ਦੀ ਗੱਲ ਹੋਈ, ਜਿੱਥੋਂ ਸਟੇਜ ਸ਼ੁਰੂ ਹੋਈ ਸੀ ਮੈਂ ਉੱਥੇ ਹੀ ਸਮਾਪਤੀ ਕਰਾਂ। ਇਹ ਗੱਲ ਅਸੀਂ ਬੜੇ ਚਿਰਾਂ ਤੋਂ ਕਹਿੰਦੇ ਆ ਰਹੇ, ਸਾਡੇ ਆਗੂ ਬੜੇ ਸਮਿਆਂ ਤੋਂ ਕਹਿੰਦੇ ਆ ਰਹੇ ਆ ਵੀ ਸਾਨੂੰ ਮੂਵਮੈਂਟ ਦੇ ਪ੍ਰਤੀ ਸੀਰੀਅਸ ਹੋਣਾ ਪੈਣਾ। ਅਸੀਂ ਕਿਸੇ ਮਤਲਬ ਇੱਕ ਸ਼ਬਦ ਵਰਤਿਆ ਜਾਂਦਾ ਇੰਗਲਿਸ਼ ਦਾ ਵੀ ਰੋਮਾਂਸ ਜਿਹੇ ਦੇ ਵਿੱਚੋਂ ਤਾਂ ਨਹੀਂ ਕਦੇ ਸੰਘਰਸ਼ ਕਰਦੇ ਵੀ ਸਾਨੂੰ ਮਜ਼ਾ ਜਿਹਾ ਆਉਂਦਾ ਵੀ ਚਾਰ ਬੰਦੇ ਸਾਡੇ ਮਗਰ ਇਕੱਠੇ ਹੁੰਦੇ ਨੇ ਤੇ ਸਾਨੂੰ ਮਜ਼ਾ ਜਿਹਾ ਆਉਂਦਾ ਵੀ ਕਿਤੇ ਸਾਡੀਆਂ ਵੀਡੀਓਜ਼ ਚੱਲਦੀਆਂ ਨੇ, ਤੇ ਉਸ ਕਰਕੇ ਤਾਂ ਨਹੀਂ ਅਸੀਂ ਖਾਲਿਸਤਾਨ ਦੀ ਜਾਂ ਸੰਘਰਸ਼ ਦੀ ਗੱਲ ਕਰਦੇ। ਜੇ ਇਹ ਆ ਜਿਹੜੀ ਨਿੱਝ ਦੀ ਗੱਲ ਹੋਈ ਵੀ ਜੇ ਵਿੱਚੋਂ ਨਿੱਝ ਹੈ ਵੀ ਆ ਵੀ ਭਾਈ ਮੈਂ ਇਸ ਰਾਹ 'ਤੇ ਇਸ ਕਰਕੇ ਤੁਰਨਾ ਕਿਉਂਕਿ ਕੱਲ੍ਹ ਨੂੰ ਮੇਰੇ ਥੱਲੇ ਚਾਰ ਗੱਡੀਆਂ ਆ ਜਾਣ, ਦੋ ਚਾਰ ਗੱਡੀਆਂ ਅੱਗੇ ਤੁਰਨ, ਦੋ ਚਾਰ ਪਿੱਛੇ ਤੁਰਨ, ਤੇ ਜਦੋਂ ਮੈਂ ਜਾਵਾਂ ਤਾਂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਹੋਵੇ, ਤੇ ਬਾਅਦ ਵਿੱਚ ਕੌਮ ਦੇ ਪੱਲੇ ਕੁਝ ਪਵੇ ਨਾ ਪਵੇ ਉਹ ਪਿੱਛੇ ਰਹਿ ਜੇ। ਉਹ ਜੇ ਉਹ ਮਨ ਦੇ ਵਿੱਚ ਮਨਸ਼ਾ ਆ ਫਿਰ ਇਹ ਨਾਨ ਸੀਰੀਅਸਨੈਸ। ਸੀਰੀਅਸਨੈਸ ਦਾ ਮਤਲਬ ਜਿੱਥੋਂ ਗੱਲ ਇਹਨਾਂ ਤੋਰੀ ਵੀ ਅਸਲ ਦੇ ਵਿੱਚ ਭਾਈ ਅਸੀਂ ਇੱਕ ਆਪਣਾ ਮੁਲਕ ਆਜ਼ਾਦ ਕਰਾਉਣਾ ਤੇ ਉਸ ਮੁਲਕ ਦੇ ਬਰਾਬਰ ਦੀ ਮੈਚਿਓਰਟੀ ਸਾਡੇ ਅੰਦਰ ਹੋਣੀ ਚਾਹੀਦੀ, ਤੇ ਉਸ ਮੈਚਿਓਰਟੀ ਨੂੰ ਸਮਝੀਏ, ਉਸ ਸੀਰੀਅਸਨੈਸ ਨੂੰ ਸਮਝੀਏ। ਇਹ ਕੋਈ ਚੌਵੀ ਘੰਟਿਆਂ ਦੇ ਵਿੱਚ ਮਸਲਾ ਹੱਲ ਹੋਣ ਵਾਲੀ ਚੀਜ਼ ਨਹੀਂ ਗੀ।
ਤੇ ਇਹਦੇ ਲਈ ਸਾਨੂੰ ਜਿਹੜੇ ਚਾਰ ਸ਼ਬਦ ਵਰਤੇ ਜਾਂਦੇ ਨਾ ਕਿਹੜੀ ਸ਼ਾਮ ਦਾਮ ਦੰਡ ਭੇਦ, ਉਹ ਹਾਲਾਂਕਿ ਪਿੱਛੇ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ ਇੱਕ ਨੇ ਬਿਆਨ ਵੀ ਦਿੱਤਾ ਸੀ ਤੇ ਅਸੀਂ ਬੜੇ ਔਖੇ ਹੋਏ ਵੀ ਇਹਨਾਂ ਨੇ ਇਹ ਕਿਉਂ ਦਿੱਤਾ। ਪਰ ਜੇ ਤੁਸੀਂ ਬਵੰਜਾ ਹੁਕਮ ਗੁਰੂ ਮਹਾਰਾਜ ਦੇ ਜਿਹੜੀ ਲਿਸਟ ਕਿਤੇ ਲੱਗੀ ਹੁੰਦੀ ਉਹਨੂੰ ਪੜ੍ਹੋ, ਉਹਦੇ 'ਚ ਅਠਾਈਵਾਂ ਜਾਂ ਉਨੱਤੀਵਾਂ ਜਿਹੜਾ ਲਿਖਿਆ ਹੁੰਦਾ ਆ, ਉੱਥੇ ਲਿਖਿਆ ਹੁੰਦਾ ਵੀ ਸਿੱਖ ਨੇ ਸ਼ਾਮ ਦਾਮ ਭੇਦ ਇਸਤੇਮਾਲ ਕਰਨਾ, ਉਹ 'ਚ ਡੰਡ ਨਹੀਂ ਹੈਗਾ। ਸ਼ਾਮ ਮਤਲਬ ਡਾਇਲੋਗ ਹੋਣਾ ਚਾਹੀਦਾ ਤੁਹਾਡਾ, ਦਾਮ ਜਿਹੜਾ ਸਰਮਾਇਆ ਉਹ 'ਚ ਲੱਗਦਾ ਆ, ਭੇਦ ਸਾਨੂੰ ਭੇਦ ਰੱਖਣੇ ਹੋਣੇ ਚਾਹੀਦੇ ਵੀ ਕਿੱਥੇ ਕਿਹੜੀ ਗੱਲ ਕਰਨੀ ਕਿੱਥੇ ਨਹੀਂ ਕਰਨੀ। ਪਰ ਉਹਦੇ 'ਚ ਅਖੀਰ 'ਤੇ ਜਿਹੜੀ ਗੱਲ ਲਿਖੀ ਆ ਨਾ, ਉਹ ਲਿਖੀ ਆ ਵੀ ਇਹ ਵਰਤ ਕੇ ਯੁੱਧ ਧਰਮ ਲਈ ਕਰਨਾ ਹੈ। ਡੰਡ ਦਾ ਜਿਹੜਾ ਕੰਮ ਆ ਨਾ ਵਿੱਚ ਉਹ ਉਹ ਉਹਦੇ 'ਚ ਨਹੀਂ ਹੈਗਾ ਬਵੰਜਾ ਹੁਕਮਾਂ 'ਚ। ਇੱਥੇ ਇਹ ਆ ਡੰਡ ਜਿੱਦਾਂ ਹੁੰਦਾ ਵੀ ਕੋਈ ਤੁਹਾਡੇ ਨਾਲ ਨਹੀਂ ਸਹਿਮਤ, ਪਾਓ ਚਾਰ ਪਰਚੇ ਕਰੋ ਤੰਗ, ਉਹ ਹੁੰਦਾ ਡੰਡ ਉਹਨੂੰ ਦੇਣਾ ਵਾਧੂ ਦਾ। ਪਰ ਸਿੱਖ ਵਾਸਤੇ ਕੀ ਆ ਵੀ ਬਾਕੀ ਸਭ ਕੁਝ ਕਰੋ, ਡਾਇਲੋਗ ਵੀ ਵਰਤੋ, ਤੁਹਾਡੇ ਅੰਦਰ ਇੰਟੈਲੀਜੈਂਸ ਹੋਵੇ, ਤੁਹਾਡੇ ਅੰਦਰ ਜਿਹੜੀ ਇਕੋਨਮੀ ਦੀ ਪਾਵਰ ਦੀ ਗੱਲ ਹੋਈ ਆ, ਪੈਸਾ ਜਿੱਥੇ ਵਰਤਣਾ ਪੈਸਾ ਵੀ ਵਰਤਿਆ ਜਾਵੇ, ਉਹ ਵਰਤੋਗੇ ਤਾਂ ਜੇ ਇਕੋਨਮੀ ਤੁਹਾਡੀ ਸਟਰੋਂਗ ਹੋਏਗੀ ਜਾਂ ਆਪਣੀ ਜੇਬ ਤਗੜੀ ਹੋਏਗੀ, ਉਹ ਵੀ ਵਰਤੋ, ਭੇਦ ਵੀ ਰੱਖੋ। ਇਹੋ ਤੇ ਇੰਟੈਲੀਜੈਂਸ ਖੜੀ ਭੇਦ ਤੇ ਹੁੰਦੀ ਹੁੰਦੀ ਹੈ, ਉਹ ਭੇਦ ਰੱਖਣੇ ਚਾਹੀਦੇ ਸਾਨੂੰ। ਪਰ ਯੁੱਧ ਜਦੋਂ ਕਰਨਾ ਆ ਉਦੋਂ ਧਰਮ ਵਾਸਤੇ ਕਰਨਾ, ਧਰਮ ਯੁੱਧ ਹੋਣਾ ਚਾਹੀਦਾ। ਉਹ ਨਿਹੱਤੇ ਵਾਲਾ ਕੰਮ ਨਹੀਂ ਹੋਣਾ ਚਾਹੀਦਾ ਵੀ ਕਿਸੇ ਗਰੀਬ ਨੂੰ ਰਗੜ ਸੁੱਟਿਆ। ਸੋ ਸਾਡਾ ਯੁੱਧ ਸਾਡੇ ਹੱਕਾਂ ਵਾਸਤੇ ਹੋਣਾ ਚਾਹੀਦਾ। ਸੋ ਉਹਦੇ ਵਾਸਤੇ ਉਹ ਸੀਰੀਅਸਨੈਸ ਦੀ ਜਿਹੜੀ ਗੱਲ ਹੁੰਦੀ ਆ ਵੀ ਅਸੀਂ ਕਈ ਵਾਰੀ ਯੁੱਧ ਆਪਣਾ ਕਰਦੇ ਕਰਦੇ ਕਈ ਵਾਰੀ ਆਪਣਾ ਜ਼ੋਰ ਗਰੀਬ 'ਤੇ ਵਿਖਾ ਜਾਂਦੇ, ਤੇ ਜਿੱਥੇ ਵਿਖਾ ਲੈਣਾ ਚਾਹੀਦਾ ਉੱਥੇ ਅਸੀਂ ਬੋਲਦੇ ਨਹੀਂ। ਇਹ ਹੁੰਦਾ ਆ ਸਾਡੇ ਨਾਲ, ਜਿੱਥੇ ਤੱਕ ਸਾਡਾ ਜ਼ੋਰ ਚੱਲਦਾ ਝੱਟ ਤੋਂ ਡਾਂਗ ਫੇਰ ਦਈਦੀ ਆ, ਜਿੱਥੇ ਨਹੀਂ ਜ਼ੋਰ ਚੱਲਦਾ ਉੱਥੇ ਚੁੱਪ ਹੋ ਜਾਈਦਾ। ਇਹਦਾ ਮਤਲਬ ਜਿਹੜਾ ਧਰਮ ਯੁੱਧ ਦੀ ਜਿਹੜੀ ਗੱਲ ਆ ਉਹ ਅਸੀਂ ਫਿਰ ਡੰਡ ਤੱਕ ਸੀਮਿਤ ਕਰ ਲੈਂਦੇ ਵੀ ਜਿੱਥੇ ਤੱਕ ਤੇ ਅਸੀਂ ਦੇਣ ਜੋਗੇ ਹੈਗੇ ਆ ਡੰਡ, ਜਿੱਥੇ ਸਾਡਾ ਡਾਂਗ ਚੱਲਦੀ ਉੱਥੇ ਤੇ ਅਸੀਂ ਢਾਲੇ, ਜਿੱਥੇ ਨਹੀਂ ਚੱਲਦੀ ਉੱਥੇ ਚੁੱਪ ਕਰ ਗਏ। ਨਹੀਂ, ਧਰਮ ਦਾ ਯੁੱਧ ਇਸ ਤਰੀਕੇ ਦਾ ਨਹੀਂ ਗਾ। ਧਰਮ ਦਾ ਯੁੱਧ ਉੱਥੇ ਤੱਕ ਜਾਣਾ ਜਿੱਥੇ ਤੁਹਾਨੂੰ ਲੱਗੇ ਵੀ ਤੁਹਾਡੀ ਗੱਲ ਨਹੀਂ ਵੀ ਚੱਲਦੀ ਉੱਥੇ ਵੀ ਤੁਸੀਂ ਬੋਲੋ, ਤੇ ਸਾਨੂੰ ਬੋਲਣਾ ਪੈਣਾ। ਤੇ ਉਹ ਜੇ ਮੈਚਿਓਰਿਟੀ ਸੀਰੀਅਸਨੈਸ ਸਾਡੀ ਮੂਵਮੈਂਟ ਦੇ ਵਿੱਚ ਹੋਏਗੀ ਤੇ ਗੁਰੂ ਮਹਾਰਾਜ ਸਮਰੱਥ ਬੈਠੇ ਨੇ। ਜਿੱਦਣ ਅਸੀਂ ਓਨੇ ਕੁ ਸੀਰੀਅਸ ਤੇ ਸਮਰੱਥ ਹੋ ਗਏ, ਰਾਜ ਗੁਰੂ ਮਹਾਰਾਜ ਨੇ ਬਖਸ਼ ਦੇਣਾ ਹੈ। ਜਿਹੜੀ ਹਮ ਪਾਤਸ਼ਾਹੀ ਸਤਿਗੁਰ ਦੇ ਵਾਲੀ ਜਿਹੜੀ ਗੱਲ ਆ ਉਹ ਕਿਸੇ ਮਤਲਬ ਠੀਕ ਹੈ, ਯੂ ਐਨ ਦੀ ਗੱਲ ਹੁੰਦੀ, ਦੁਨੀਆ ਦੀ ਗੱਲ ਹੁੰਦੀ, ਸਭ ਕੁਝ ਹੁੰਦਾ, ਪਰ ਸਿੱਖ ਵਾਸਤੇ ਸਭ ਗੁਰੂ ਤੋਂ ਥੱਲੇ ਨੇ। ਤੇ ਜੇ ਵਿਸ਼ਵਾਸ ਰੱਖਿਆ, ਨਿਸ਼ਚੈ ਕਰੇ ਆਪਣੀ ਜੀਤ ਕਰੋ ਵਾਲੀ ਜਿਹੜੀ ਕੁਲਬੀਰ ਭਾਈ ਨੇ ਗੱਲ ਕੀਤੀ ਸੀ, ਜੇ ਨਿਸ਼ਚਾ ਗੁਰੂ ਤੇ ਹੈਗਾ ਆ ਤੇ ਜਿੱਤ ਹੋਣੀ ਹੋਣੀ ਆ, ਰਾਜ ਆਉਣਾ ਹੀ ਆਉਣਾ, ਖਾਲਿਸਤਾਨ ਬਣਨਾ ਹੀ ਬਣਨਾ, ਦੁਨੀਆ ਆਪਣੇ ਆਪ ਤੁਹਾਡੇ ਸਾਹਮਣੇ ਆ ਕੇ ਗੋਡਿਆਂ ਤੇ ਹੋ ਜਾਣੀ।
ਬੋਲੇ ਸੋ ਨਿਹਾਲ।
ਪਰ ਇਹਦਾ ਮਤਲਬ ਇਹ ਨਹੀਂ ਮੈਂ ਕਹਿਣ ਲੱਗਾ ਵੀ ਦੂਸਰੇ ਮੁਲਕਾਂ 'ਤੇ ਟੇਕ ਨਾ ਰੱਖੋ। ਜਦੋਂ ਤੁਸੀਂ ਪੂਰਾ ਸਿੱਖ ਇਤਿਹਾਸ ਪੜ੍ਹੋ ਤੇ ਜਦੋਂ ਪੰਜਵੇਂ ਪਾਤਸ਼ਾਹ ਮਹਾਰਾਜ ਦੀ ਸ਼ਹਾਦਤ ਹੋਈ ਆ ਤੇ ਛੇਵੇਂ ਪਾਤਸ਼ਾਹ ਜਹਾਂਗੀਰ ਦੇ ਨਾਲ ਡਾਇਲੋਗ 'ਚ ਵੀ ਹੈਗੇ ਨੇ। ਉਹ ਉਹ ਚੀਜ਼ਾਂ ਚੱਲਣੀਆਂ ਨੇ, ਠੀਕ ਹੈ। ਸੋ ਡਾਇਲੋਗ ਚੱਲਣਾ ਆ, ਦੁਨੀਆ ਦੀਆਂ ਤਾਕਤਾਂ ਨੂੰ ਤੁਸੀਂ ਆਪਣੀ ਗੱਲ ਕਹਿਣੀ ਆ, ਦੱਸਣੀ ਆ, ਉਹਨਾਂ ਦਾ ਤੱਕ ਹੋਕਾ ਦਿੰਦੇ ਰਹਿਣਾ, ਪਰ ਨਿਸ਼ਚਾ ਅਖੀਰ ਨੂੰ ਗੁਰੂ 'ਤੇ ਰੱਖਣਾ। ਇਹ ਨਾ ਹੋਵੇ ਵੀ ਅਸੀਂ ਉਹਨਾਂ ਤਾਕਤਾਂ ਨੂੰ ਗੁਰੂ ਤੋਂ ਵੱਡੇ ਕਰਕੇ ਸਮਝ ਲਈਏ ਤੇ ਇੱਧਰ ਪਿੱਛੇ ਛੱਡ ਕੇ ਪਿੱਠ ਕਰਕੇ ਤੇ ਸਾਰਾ ਮੂੰਹ ਉੱਧਰ ਨੂੰ ਕਰ ਲਿਆ, ਫਿਰ ਨਹੀਂ ਹੋਣਾ, ਫਿਰ ਜਿੱਥੇ ਤੱਕ ਮਰਜ਼ੀ ਅਸੀਂ ਦੌੜੀ ਜਾਈਏ। ਸੋ ਇਸੇ ਕਰਕੇ ਸਾਡੀ ਸੰਘਰਸ਼ ਦੀ ਦਾ ਜਿਹੜਾ ਧੁਰਾ ਆ ਰਾਜਨੀਤਿਕ ਸੰਘਰਸ਼ ਦਾ, ਉਹ ਅਕਾਲ ਤਖਤ ਸਾਹਿਬ ਹੀ ਰਹੇਗਾ, ਕਿਉਂਕਿ ਉਹ ਗੁਰੂ ਮਹਾਰਾਜ ਨੇ ਆਪ ਪ੍ਰਗਟ ਕੀਤਾ, ਆਪ ਸਾਨੂੰ ਉੱਥੋਂ ਸਿੱਖੀ ਦੀ ਰਾਜਨੀਤੀ ਦਿੱਤੀ ਆ। ਤੇ ਜੇ ਸਾਡੀ ਰਾਜਨੀਤੀ ਅਕਾਲ ਤਖਤ ਦੇ ਧੁਰੇ ਤੋਂ ਖਿੰਡਰ ਗਈ ਤੇ ਫਿਰ ਗਈ ਗੱਲ। ਇਸੇ ਕਰਕੇ ਸਾਡਾ ਸੰਘਰਸ਼ ਜਿਹੜਾ ਪਿਛਲਾ ਅਸੀਂ ਹਥਿਆਰਬੰਦ ਸੰਘਰਸ਼ ਵੀ ਲੜਿਆ, ਉਹਦੇ 'ਚ ਵੀ ਸਾਡੇ ਸਿੱਖਾਂ ਦੀ ਇਹ ਕੋਸ਼ਿਸ਼ ਰਹੀ ਸੂਰਮਿਆਂ ਦੀ ਵੀ ਬੇਸ਼ੱਕ ਅਕਾਲ ਤਖਤ ਦੇ ਉੱਤੇ ਸੰਸਥਾ ਜਿਹੜੀ ਮਰਜ਼ੀ ਕਾਬਜ ਹੋਈ ਰਹੀ, ਬੇਸ਼ੱਕ ਉਹਦੇ 'ਤੇ ਪ੍ਰਬੰਧ ਜਿਹਦਾ ਮਰਜ਼ੀ ਰਿਹਾ, ਪਰ ਉਹਨਾਂ ਨੇ ਕਦੀ ਅਕਾਲ ਤਖਤ ਨੂੰ ਪਿੱਠ ਨਹੀਂ ਵਿਖਾਲੀ, ਉਹ ਰਹੇ ਸਮਰਪਿਤ ਅਕਾਲ ਤਖਤ ਨੂੰ। ਤੇ ਸਾਨੂੰ ਮੈਨੂੰ ਲੱਗਦਾ ਕਿ ਇੱਕ ਵਾਰ ਫਿਰ ਆਪਣਾ ਮੂੰਹ ਰਾਜਨੀਤਿਕ ਤੌਰ ਦੇ ਉੱਤੇ ਵੀ ਅਕਾਲ ਤਖਤ ਸਾਹਿਬ ਵੱਲ ਨੂੰ ਕਰਨਾ ਚਾਹੀਦਾ। ਜਿਹੜੀਆਂ ਧਿਰਾਂ ਉੱਤੇ ਬੈਠੀਆਂ ਨੇ, ਜਿਹੜੀਆਂ ਸੰਸਥਾਵਾਂ ਉੱਤੇ ਬੈਠੀਆਂ ਨੇ, ਉਹਨਾਂ ਨੂੰ ਆਪਣੀ ਆਪਣੀ ਨਹੀਂ, ਜਿਹੜੀ ਗੁਰੂ ਮਹਾਰਾਜ ਦੀ ਆਜ਼ਾਦੀ ਦੇ ਨਾਲ ਜਿਊਣ ਦੀ ਗੱਲ ਆ, ਜਿਹੜੀ ਸਾਡੇ ਖਾਲਸਾ ਰਾਜ ਦੀ ਗੱਲ ਆ, ਜਿਹੜੀ ਖਾਲਿਸਤਾਨ ਦੀ ਗੱਲ ਆ, ਉਹਦੇ ਉੱਤੇ ਉਹਨਾਂ ਨੂੰ ਲਿਆਉਣਾ ਚਾਹੀਦਾ, ਕਿਉਂਕਿ ਅਕਾਲ ਤਖਤ ਸਾਡੀ ਆਜ਼ਾਦੀ ਦਾ, ਰਾਜਨੀਤਿਕ ਆਜ਼ਾਦੀ ਦਾ ਪ੍ਰਤੀਕ ਆ। ਤੇ ਜਿਹਨੇ ਵੀ ਉਸ ਕੁਰਸੀ 'ਤੇ ਬਹਿਣਾ ਆ, ਉਹਨੂੰ ਇਹ ਗੱਲ ਮੰਨਣੀ ਪਏਗੀ ਵੀ ਉਹ ਸਾਡੀ ਰਾਜਨੀਤਿਕ ਆਜ਼ਾਦੀ ਦੀ ਅਗਵਾਈ ਬਾਏ ਨੇਮ ਹੀ ਸਹੀ ਉਹਨੂੰ ਕਰਨੀ ਪਏਗੀ, ਮੂੰਹੋਂ ਬੋਲਣਾ ਪਏਗਾ। ਅਸੀਂ ਉਹਨੂੰ ਇੰਡੀਆ ਦੀ ਝੋਲੀ ਦੇ ਵਿੱਚ ਪੈਂਦਾ ਨਹੀਂ ਵੇਖ ਸਕਦੇ। ਜੇ ਉਹ ਪੈ ਵੀ ਗਿਆ ਆ ਤੇ ਸਾਡੀ ਜ਼ਿੰਮੇਵਾਰੀ ਆ ਵੀ ਉਸ ਝੋਲੀ ਦੇ ਵਿੱਚ ਉਹਦਾ ਗੁੱਟ ਫੜ ਕੇ ਉਹਨੂੰ ਬਾਹਰ ਕੱਢੀਏ ਤੇ ਉਹਨੂੰ ਆਪਣੇ ਨਾਲ ਖਿਲਾਰੀਏ। ਸੋ ਉਹਦੇ ਲਈ ਅਸੀਂ ਅਕਾਲ ਤਖਤ ਸਾਹਿਬ ਵੱਲ ਨੂੰ ਇੱਕ ਵਾਰ ਫਿਰ ਮੂੰਹ ਕਰੀਏ, ਸਾਡੇ ਮਸਲੇ ਰਾਜਨੀਤਿਕ ਉੱਥੋਂ ਹੱਲ ਹੋ ਜਾਣੇ ਨੇ। ਮਨੁੱਖੀ ਅਧਿਕਾਰਾਂ ਦੀ ਗੱਲ ਜਿਹੜੇ ਖਾਸ ਤੌਰ 'ਤੇ ਕੌਮਾਂ ਦੇ ਹੁੰਦੇ ਨੇ ਨਾ, ਮੈਂ ਆਖਰੀ ਆਪਣਾ ਕਮੈਂਟ ਕਰਾਂ, ਇੱਕ ਬੰਦੇ ਦਾ ਮਨੁੱਖੀ ਅਧਿਕਾਰ ਕੁਝ ਹੋਰ ਆ, ਜਦੋਂ ਸਮੂਹ ਬਣਦਾ ਆ, ਕੌਮ ਬਣਦੀ ਆ, ਤੇ ਉਹਦੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋਰ ਤਰੀਕੇ ਨਾਲ ਹੁੰਦੀ। ਇਕੱਲੇ ਬੰਦੇ ਦੇ ਮਨੁੱਖੀ ਅਧਿਕਾਰਾਂ ਦੀ ਤਾਂ ਤੁਸੀਂ ਦੁਨੀਆ ਦੇ ਵਿੱਚ ਵੇਖੋਗੇ ਜਾ ਕੇ, ਤੇ ਇਸੇ ਇੰਡੀਆ ਦੇ ਵਿੱਚ ਹਿੰਦੂ ਦੀ ਵੀ ਹੋ ਰਹੀ ਹੋਏਗੀ। ਬਹੁਤ ਸਾਰੇ ਥਾਵਾਂ 'ਤੇ ਉਹਦੇ ਆਪਣੇ ਮਨੁੱਖੀ ਅਧਿਕਾਰ ਜਿਹੜਾ ਇੰਡੀਵਿਜੂਅਲ ਇੱਕ ਹਿੰਦੂ ਆ ਉਹਦੇ ਵੀ ਕੁਚਲੇ ਜਾ ਰਹੇ ਹੋਣਗੇ। ਪਰ ਜਦੋਂ ਕੌਮ ਦੇ ਮਸਲੇ ਦੀ ਗੱਲ ਆਉਂਦੀ ਆ, ਉਦੋਂ ਸਿੱਖਾਂ ਦੇ ਅਧਿਕਾਰ ਕਿਉਂ ਕੁਚਲੇ ਜਾਂਦੇ? ਉਹਦੀ ਸ਼ੁਰੂਆਤ ਹੀ ਇਸ ਗੱਲ ਦੇ ਵਿੱਚ ਪਈ ਆ ਵੀ ਉੱਥੇ ਪੋਲੀਟੀਕਲ ਇਨਜਸਟਿਸ ਹੈ।
ਤੇ ਇਹ ਸਾਡੀ ਐਲੀਟ ਵਰਗ ਨੂੰ ਵੀ ਸਮਝ ਲੈਣਾ ਚਾਹੀਦਾ ਵੀ ਉਹਨਾਂ ਨੂੰ ਸਿੱਖਾਂ ਦੀ ਪੱਗ ਤੋਂ ਕੋਈ ਪ੍ਰੋਬਲਮ ਨਹੀਂ ਗੀ, ਉਹਨਾਂ ਨੂੰ ਸਿੱਖ ਦੇ ਦਾੜ੍ਹੇ ਤੋਂ ਕੋਈ ਪ੍ਰੋਬਲਮ ਨਹੀਂ ਗੀ, ਉਹਨਾਂ ਨੂੰ ਸਿੱਖ ਦੇ ਗਲ ਦੇ ਵਿੱਚ ਪਈ ਸ੍ਰੀ ਸਾਹਿਬ ਤੋਂ ਕੋਈ ਸਮੱਸਿਆ ਨਹੀਂ ਗੀ। ਸਮੱਸਿਆ ਸਿਰਫ ਇਸ ਗੱਲ ਤੋਂ ਆ, ਜਦੋਂ ਸਿੱਖ ਉਹ ਸਾਰਾ ਕੁਝ ਪਾ ਕੇ, ਸਾਰਾ ਕੁਝ ਧਾਰਨ ਕਰਕੇ ਤੇ ਆਜ਼ਾਦੀ ਦੀ ਤੇ ਆਪਣੀ ਰਾਜਨੀਤਿਕ ਲੜਾਈ ਦੀ ਗੱਲ ਕਰਦਾ, ਉੱਥੇ ਸਮੱਸਿਆ। ਫਿਰ ਉੱਥੋਂ ਮਨੁੱਖੀ ਅਧਿਕਾਰ ਕੁਚਲਣੇ ਸ਼ੁਰੂ ਹੁੰਦੇ ਨੇ। ਨਹੀਂ ਤੇ ਬਹੁਤ ਸਾਰੇ ਸਿੱਖ, ਜਿੱਥੋਂ ਗੱਲ ਸ਼ੁਰੂ ਮੈਂ ਕੀਤੀ ਸੀ ਵੀ ਕਿੰਨੇ ਸਿੱਖ ਨੇ ਸਾਡੇ ਜਿਹੜੇ ਅੱਜ ਜਦੋਂ ਪੀਐਮ ਦੇ ਹਾਊਸ ਦੇ ਵਿੱਚ ਜਾਂਦੇ ਨੇ ਤੇ ਹੱਥਾਂ ਦੇ ਵਿੱਚ ਸ੍ਰੀ ਸਾਹਿਬ ਫੜੇ ਹੁੰਦੇ, ਉਹਨਾਂ ਨੂੰ ਤਾਂ ਲੱਗਦਾ ਵੀ ਇਹ ਸਿੱਖ ਦੇ ਜਿੱਥੇ ਮਰਜ਼ੀ ਹਥਿਆਰ ਖੜ ਸਕਦਾ, ਵੀ ਇਹਦੀ ਕਿੱਡੀ ਗੱਲ ਹੈ। ਉਹਨਾਂ ਨੂੰ ਤਾਂ ਲੱਗਦਾ ਹੀ ਨਹੀਂ ਵੀ ਸਾਡਾ ਹਥਿਆਰ ਕੋਈ, ਸਾਡਾ ਅਧਿਕਾਰ ਖੋਹਿਆ ਗਿਆ। ਪਰ ਉਹਨੂੰ ਪੁੱਛ ਕੇ ਵੇਖੋ ਜਿਹੜਾ ਪੇਪਰ 'ਚ ਵੀ ਨਹੀਂ ਜਿਹਨੂੰ ਬਹਿਣ ਦਿੰਦੇ। ਸੋ ਕੌਮੀ ਗੱਲ ਕੁਝ ਹੋਰ ਆ, ਇੰਡੀਵਿਜੂਅਲ ਗੱਲ ਕੁਝ ਹੋਰ ਆ। ਸਾਨੂੰ ਕੌਮੀ ਰੂਪ 'ਚ ਆਪਣਾ ਸੰਘਰਸ਼ ਤਗੜਾ ਕਰਨਾ ਪੈਣਾ। ਇੰਡੀਵਿਜੂਅਲੀ ਮੇਰੇ ਵਰਗੇ ਬਥੇਰੇ ਉੱਚੀਆਂ ਉੱਚੀਆਂ ਪਦਵੀਆਂ ਤੇ ਜਾਣਗੇ, ਇੱਥੇ ਸਭ ਕੁਝ ਬਣਨਗੇ, ਇੱਥੇ ਪੀ ਐਮ, ਸੀ ਐਮ, ਵੱਡੇ ਵੱਡੇ ਅਹੁਦੇ ਸਭ ਲੈਣਗੇ, ਪਰ ਕੌਮ ਦੀ ਝੋਲੀ 'ਚ ਕੀ ਪਾਉਂਦੇ, ਗੱਲ ਉੱਥੇ ਨਿਬੜਦੀ ਹੈ। ਤੇ ਸਾਡੀ ਝੋਲੀ ਦੇ ਵਿੱਚ ਪਿਛਲੇ ਅੱਸੀ ਨੱਬੇ ਸਾਲਾਂ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਿਰਫ ਜਲਾਲਤ ਪਈ ਹੈ, ਤੇ ਇਹ ਜਲਾਲਤ ਅਸੀਂ ਕਿੰਨਾ ਕੁ ਚਿਰ ਆਪਣੀ ਝੋਲੀ 'ਚ ਪਵਾਈ ਜਾਣੀ ਹੈ, ਸਾਨੂੰ ਤੁਹਾਨੂੰ ਸੋਚਣਾ ਚਾਹੀਦਾ ਤੇ ਸਾਨੂੰ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕਰਨੀ ਚਾਹੀਦੀ। ਸੋ ਅਖੀਰ ਦੇ ਉੱਤੇ ਮੈਂ ਸਾਰੇ ਹੀ ਜਿੰਨੇ ਤੁਸੀਂ ਸੱਜਣ ਇੱਥੇ ਪਹੁੰਚੇ ਹੋ, ਪਾਰਟੀ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਗੁਰੂ ਮਹਾਰਾਜ ਦਾ ਕੋਟ ਕੋਟ ਸ਼ੁਕਰਾਨਾ ਜਿਨ੍ਹਾਂ ਨੇ ਆਪਣਾ ਦਰਬਾਰ ਸਾਨੂੰ ਬਖਸ਼ਿਆ ਆਪਣੀ ਗੱਲ ਕਹਿਣ ਦੇ ਲਈ ਤੇ ਇੱਥੇ ਜਿਹੜੀ ਸੰਗਤ ਕਰਨ ਦਾ ਸਾਨੂੰ ਮੌਕਾ ਮਿਲਿਆ। ਸੋ ਪਾਰਟੀ ਵੱਲੋਂ, ਸਮੁੱਚੀ ਹਾਈ ਕਮਾਂਡ ਵੱਲੋਂ ਤੁਹਾਡਾ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਅਖੀਰ ਤੇ ਆਪਣੀ ਕੌਮ ਨੂੰ ਇਹ ਬੇਨਤੀ ਕਰਦਾ ਵੀ ਭਾਈ ਬਿਨਾਂ ਆਜ਼ਾਦੀ ਦੇ ਰਾਹ ਤੁਰਿਆਂ ਸਾਡਾ ਮਸਲੇ ਹੱਲ ਨਹੀਂ ਹੋਣੇ। ਕਿਸੇ ਨੂੰ ਲੱਗਦਾ ਹੈ ਕਿ ਉਹ ਬਿਨਾਂ ਉਹਦੇ ਤੋਂ ਕਰ ਸਕਦਾ ਹੈ, ਜੀ ਸਦਕੇ ਮਿਹਨਤਾਂ ਕਰੇ, ਪਰ ਉਹਦੇ ਨਾਲ ਜਿਹੜੇ ਖਾਲਿਸਤਾਨ ਦੇ ਰਾਹ 'ਤੇ ਤੁਰੇ ਨੇ ਉਹਨਾਂ ਦੇ ਪੈਰ ਪਿੱਛੇ ਨਾ ਖਿੱਚ- ਖਿੱਚੇ। ਸਾਡਾ ਅਖੀਰੀ ਹੱਲ ਸਾਰੇ ਮਨੁੱਖੀ ਅਧਿਕਾਰ, ਰਾਜਨੀਤਿਕ ਅਧਿਕਾਰ, ਐਕਸ ਵਾਈ ਜ਼ੈਡ ਸਾਰੇ ਅਧਿਕਾਰ ਸਾਡੇ ਖਾਲਿਸਤਾਨ ਦੇ ਵਿੱਚ ਹੱਲ ਹੋਣਗੇ। ਇੰਨੀਆਂ ਗੱਲਾਂ ਦੇ ਨਾਲ ਤੁਹਾਡੇ ਤੋਂ ਮਾਫੀ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।